ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਾਂ ਬੋਰੀ ਬਿਸਤਰਾ ਆਪਣਾ ਚੱਕੇ ਲਿਆ। ਹੁਣ ਤੋਰੀ ਫੁਲਕਾ ਜਿਹੜਾ ਆ ਰੱਖ ਲਿਆ, ਆਟੇ ਦਾ ਥੈਲਾ ਰੱਖ ਲਿਆ, ਚਾਰ ਚੂਰ ਮੁੰਡਿਆਂ ਨੇ ਕਹਿੰਦੇ ਬਾਈ ਚਾਰ ਜ਼ਰੂਰ ਲੈ ਕੇ ਆਈ। ਬਾਕੀ ਭਾਂ ਬਾਕੀ ਸਮਾਨ ਤਾਂ ਚੱਲ ਗਿਆ ਹਨਾ, ਭਾਂਡੇ ਰਹਿੰਦੇ ਤੇ ਇਹ ਵੀ ਹੁਣ ਘਰਦਿਆਂ ਨੂੰ ਕਿਹਾ ਤਾਂ ਵੀ ਕੱਢ ਕੇ ਰੱਖਿਓ। ਬਾਕੀ ਹੁਣ ਪਹੁੰਚ ਗਏ ਆਪਾਂ ਨਾਲ ਦੇ ਪਿੰਡ ਮਨੈਲੀ। ਬਹੁਤ ਬਾਈ ਹਨਾ ਨਿਆਣੇ ਮਗਰ ਲੱਗਦੇ ਆ ਵੀ ਸਾਨੂੰ ਨਾਲ ਵੀ ਲੈ ਕੇ ਜਾ, ਕਹਿੰਦਾ ਬੜਾ ਮੁੰਡਾ ਗੁਰਜੋਤ ਫੋਰਮੈਨ ਕਹਿੰਦਾ ਲੈ ਕੇ ਚੱਲ, ਕਹਿੰਦਾ ਨਾਲ ਮੈਂ ਤਾਂ ਨਾਲੇ ਜਾਣਾ ਮਸ਼ੀਨ ਤੇ, ਮਸ਼ੀਨ ਦੱਸ ਕਿੱਥੇ ਆ। ਰੋਜ਼ ਸੋਨੂ ਵਾਲੀ ਮਸ਼ੀਨ ਤੇ ਗੇੜਾ ਮਰਾ ਕੇ ਲਿਆਉਣਾ ਪੈਂਦਾ, ਤਾਂ ਜਾ ਕੇ ਕਿਤੇ ਸਬਰ ਆਉਂਦਾ ਉਹਨੂੰ ਹਨਾ ਵੀ ਮਸ਼ੀਨ ਉਰੀ ਆ। ਇਹਦੇ ਨਾਲੇ ਬੱਚਿਆਂ ਨੂੰ ਐ ਤਾਂ ਪਤਾ ਨਹੀਂ ਵੀ ਇਹ ਆ ਕਿ ਦੂਜੀ ਆ। ਬਾਕੀ ਕੰਮ ਵੀ ਆਪਣਾ ਹੋ ਗਿਆ ਰੈਡੀ ਅੱਜ। ਪੈਂਟਰ ਕਹਿੰਦਾ ਫੋਨ ਆਇਆ ਤਾਂ ਹੁਣ ਕਹਿੰਦਾ ਬਾਈ ਆ ਜਾਓ। ਬਾਕੀ ਆ ਗਿਆ ਬਾਈ ਸਾਡਾ ਸਕੂਲ ਮਨੈਲੀ ਧਨੌਲਾ। ਬੜੇ ਹੀ ਇੱਥੇ ਦੇ ਬਣ ਕੇ ਚੱਲ ਗਏ ਹਨਾ, ਬੜੇ ਅਫਸਰ ਲੱਗ ਗਏ, ਕਈ ਮੇਰੇ ਵਰਗੇ ਫੋਰਮੈਨ ਬਣ ਗਏ, ਡਰਾਈਵਰ ਬਣ ਗਿਆ ਕੋਈ। ਬਹੁਤ ਪੁਰਾਣਾ ਸਕੂਲ ਆ ਬਾਈ, ਸਾਡੇ ਏਰੀਏ ਦੀ ਸ਼ਾਨ ਹੈ ਇਹ ਮਨੈਲੀ ਧਨੌਲਾ ਸਰਕਾਰੀ ਸਕੂਲ। ਇੱਥੇ ਹੀ ਪੜ੍ਹਿਆ ਬਾਈ ਮੈਂ ਵੀ ਦੋ ਤਿੰਨ ਕੁ ਕਲਾਸਾਂ, ਪੰਜਵੀਂ ਤੱਕ ਸਾਡੇ ਪਿੰਡੇ ਚੱਲਦਾ ਦਾ ਕੰਮ, ਉਹਦੇ ਬਾਅਦ ਦਾ ਤਾਂ ਫਿਰ ਇੱਥੇ ਹੀ ਜਿਹੜੀ ਕਰੀ ਆ ਨਾ ਦੋ ਤਿੰਨ ਕਲਾਸਾਂ ਕਰੀਆਂ, ਉਹ ਇੱਥੇ ਹੀ ਕਰੀਆਂ। ਅੱਜ ਮੈਂ ਕਿਹਾ ਚਲੋ ਵੀਡੀਓ 'ਚ ਦਿਖਾਉਂਦੇ ਹਾਂ, ਨਾਲੇ ਨਿਆਣਿਆਂ ਨਾਲ ਬਾਈ ਬੜਾ ਹਨਾ ਔਖਾ, ਛੋਟੇ ਨਿਆਣਿਆਂ ਛੱਡ ਕੇ ਜਾਣਾ, ਬੜੇ ਨਿਆਣੇ ਸਮਝ ਵਾਲੇ ਹੋ ਜਾਣ ਫੇਰ ਚੰਗਾ, ਪਤਾ ਉਹਨਾਂ ਨੂੰ ਰਹਿੰਦਾ ਹਨਾ ਵੀ ਸਾਡਾ ਬਾਪੂ ਚੱਲਿਆ। ਹੁਣ ਬਹੁਤ ਔਖਾ ਟਕਾ ਕੇ ਆਏ ਆ। ਚਲੋ ਚੱਲਦੇ ਹਾਂ ਕਮਾਣੋਂ ਨੂੰ, ਚੱਕਦੇ ਹਾਂ ਗੁਰਵਿੰਦਰ ਫੋਰਮੈਨ ਨੂੰ, ਫਿਰ ਉਹ ਗੱਡੀ ਮੋੜ ਲਿਆਊਗਾ, ਆਪਾਂ ਨੂੰ ਛੱਡ ਆਊਗਾ। ਮਿਲਦੇ ਆ ਜੀ ਫਿਰ ਕਮਾਣੋ ਚੱਲ ਕੇ। ਪਹੁੰਚ ਗਏ ਸੇਵਕ ਦੀ ਦੁਕਾਨ ਤੇ। ਮਸ਼ੀਨ ਅੱਜ ਸੌ ਪਰਸੈਂਟ ਦਾ ਚਾਂਸ ਹੈਗੀਆਂ ਵੀ ਤੁਰਨਗੀਆਂ। ਇੱਧਰ ਬੈਠਾ ਫੋਰਮੈਨ ਕਰਤਾਰ ਵਾਲਾ, ਲੱਗ ਗਿਆ ਢੇਰੀਆਂ ਵਾਲਾ ਸਿਸਟਮ।
ਲੱਗ ਗਿਆ ਜੀ, ਲੱਗ ਗਿਆ ਜੀ।
ਹੈਂ ਵਧੀਆ ਬਣਾਤਾ ਜਗਾੜ ਤਾਂ ਨਾ, ਹੈਂ
ਹਾਂ, ਵਧੀਆ ਬਣਾਤਾ। ਹੂੰ।
ਆ ਨਾਟਕ ਵੈਲਡਿੰਗ ਵਾਲ ਕੱਢਿਆ ਆਹ ਗਲੀਆਂ ਤੁਸੀਂ ਕਾਹਨੂੰ ਕੱਢਣਾ, ਮੈਂ ਉਹਦਾ ਗ੍ਰੈਂਡਰ ਡਰਿੱਲ ਕਾ ਕਢਾਉਣੀਆਂ ਦੀਆਂ।
ਬਿਲਡਿੰਗ ਨਾਲ। ਬਸ ਆ ਗਿਆ ਤੇ ਕੱਢ ਕੇ ਪਰਾਂ ਕੀਤੀਆਂ।
ਚੱਲ ਮੈਂ ਸੁੰਬੇ ਕਾ ਵੀ ਨਿਕਲ ਜਾਂਦੀ ਐ ਨੇਜ ਤਾਂ।
ਆਹੋ, ਚਾਦਰ ਸੀਗੀ, ਚਾਦਰ ਨੂੰ ਸੁੱਕਣਾ ਤਾਂ ਕੱਢ
ਨਹੀਂ ਵਧੀਆ ਬਣਾਤਾ ਜਗਾੜ, ਵਾਇਰਿੰਗ ਬੂਰਿੰਗ ਪਾ ਕੇ ਦੋਹਾਂ ਦੇ ਇੱਕੋ ਸਾਰ ਬਣਾਤੇ ਹਨਾ।
ਹੂੰ, ਵਧੀਆ ਬਣ ਗਿਆ, ਵਧੀਆ ਬਣ ਗਿਆ ਜੀ।
ਹੂੰ ਹੈਂ ਹਾਂ ਨਹੀਂ ਵਧੀਆ, ਸ਼ਾਫਟ ਦਾ ਟੋਟਾ ਵੀ ਲਾਤਾ ਨਾਲੇ ਯਾਰ। ਮੈਂ ਤਾਂ ਮੈਂ ਕਿਹਾ ਕਿਤੇ ਕੋਈ ਜੂਹ ਜੇ ਬਣਾ ਕੇ ਲਾਊਗਾ।
ਨਹੀਂ ਨਹੀਂ, ਸ਼ਾਮ
ਇਹ ਠੀਕ ਆ ਬੈਰਿੰਗ ਹਨਾ ਫੋਰਮੈਨ, ਇਹਦੇ ਵਿੱਚ ਐ ਵੀ ਜਾਮ ਮੁੜ ਕੇ ਖੜੂਗਾ ਨਹੀਂ ਜੇ ਮਤਲਬ ਕਈ ਵਾਰ ਉਹਦੇ ਵਿੱਚ ਗਿਰਿਆ ਨਾ ਗਿਰਿਆ ਬੈਰਿੰਗ ਦਾ। ਹੋਰ ਕਿੱਦਾਂ ਬਾਈ ਫੋਰਮੈਨ ਰਾਜ, ਤੂੰ ਤਾਂ ਦੂਆ ਹੀ ਬਣਿਆ ਫਿਰਦਾ ਯਾਰ ਪਰਦੇਸੀ ਹੋ। ਹੈਂ ਹੈਂ
ਨਹੀਂ, ਦੇਸੀ ਕਾਹਦੇ
ਬਾ ਕਰੋ ਤੇ ਟਰਾਲਾ ਟੂਲਾ ਤੁਹਾਡਾ ਕਟਰ ਕਿੱਥੇ ਆ?
ਰੈਡੀ ਆ ਆਪਣਾ, ਹੁਣ ਪੱਤੀਆਂ ਲੱਗਣ ਵਾਲੀਆਂ ਖੜੀਆਂ ਵਿੱਚ
ਪੱਤੀਆਂ ਕਿਹੜੀਆਂ ਭਲਾ?
ਪੱਤੀਆਂ ਮਾਸਟਰ ਦੀਆਂ।
ਬਾਸਕਟ ਵਾਲੀਆਂ ਬਣਾਉਣੇ ਆ ਪੱਤੀਆਂ। ਉਹ ਵੀ ਆ ਗਿਆ, ਉਹਨੂੰ ਉਹਨੂੰ ਉਹਦੇ ਦੁਆਲੇ ਹੁੰਦੇ, ਇੱਥੇ ਹੀ ਆ ਗਿਆ, ਗੁਰਦੁਆਰੇ ਕੋਲ ਆ ਗਿਆ ਉਹ। ਉਹਦੇ ਵੀ ਲਾਤਾ ਪਲੜ ਆ ਜਾ ਇਹ।
ਪੇਂਟਰ ਸਾਹਿਬ ਨੇ ਰੰਗ ਹਜੇ ਮਾਰਿਆ ਹੀ ਨਹੀਂ, ਹੁਣ ਲੱਗਿਆ ਮਾਰਨ ਮੈਨੂੰ ਲੱਗਦਾ। ਬਾਕੀ ਇਹਦੀ ਟੁੱਟ ਗਈ ਇਹਦੀ ਪੱਤੀ ਜੀ, ਇਹ ਵੀ ਖੋਲ ਲਈ, ਪਰ ਲਾਈ ਹਜੇ ਕਿਸੇ ਨੇ ਨਹੀਂ। ਸੇਵਕ ਬਾਈ, ਲਓ ਜੀ ਪੇਂਟਰ ਨੇ ਤਾਂ ਕਰਤੀ ਸ਼ੁਰੂਆਤ। ਇੱਕ ਵੀਰ ਆਪਣਾ ਕਹਿੰਦਾ ਬਾਈ ਰੰਗ ਰਿੰਮਾਂ ਨੂੰ ਰੰਗ ਜ਼ਰੂਰ ਮਰਾਈ, ਕਹਿੰਦਾ ਬਿਨਾਂ ਰਿੰਮਾਂ ਦੇ ਨਾਲ ਰੰਗ ਰੱਖ ਲੈ ਕੇ। ਹੋਰ ਪੇਂਟਰ ਸਾਹਿਬ ਕਿੱਦਾਂ? ਵਾਹ, ਉਹ ਪੇਂਟਰਾ ਬਣਾਤੀ ਗੱਲ ਤਾਂ ਐਨ। ਜਾਂ ਅੱਬਾਂ ਨੂੰ ਲਾਲ ਮਾਰੇਗਾ ਨਾ।
ਹਾਂ ਜੀ, ਅੱਬਾ ਨੂੰ ਲਾਲ ਮਾਰਾਂਗੇ ਵੀਰੇ।
ਇਹ ਆ ਕਲਾਕਾਰੀ ਪੇਂਟਰ ਦੀ। ਨਾ ਬਾਈ ਕੋਈ ਕਾਗਜ਼ ਲਾਇਆ ਨਾ ਟੇਪ ਲਾਈ ਆ, ਬਿਨਾਂ ਟਾਇਰਾਂ ਨੂੰ ਰੰਗ ਨਹੀਂ ਚੜਨ ਦਿੱਤਾ ਮੁੰਡੇ ਨੇ ਜਮੀ। ਛਤਰੀ ਵੀ ਮਾਰਨੀ ਜਗ੍ਹਾ
ਠੀਕ ਆ ਜੀ।
ਇਹਨੂੰ ਵੀ ਲੱਗ ਗਿਆ ਪਾਰਸ਼ ਆ ਜਾ ਪਿੱਛੇ। ਆਹ ਲਾਤਾ ਇਹਦੇ ਮਗਰ ਨਾਟ ਲਾਤਾ, ਇਹਦੇ ਵਿੱਚ ਵੇਟ ਹਨਾ ਕਸਾਂਗੇ ਜਿੰਨਾ ਵੀ ਮਤਲਬ ਢੇਰੀ ਬਣਾਉਣੀ ਆ ਆਪਾਂ ਨੇ ਜਿੰਨੀ ਕੁ ਵੀ ਉਹਦੇ ਹਿਸਾਬ ਵਗੈਰਾ। ਆਹ ਲੱਗ ਗਿਆ ਆ ਕੇ ਦੇਖੀ, ਇਹਨੂੰ ਇੱਥੇ ਲੌਕ ਲੱਗਦਾ ਕਰ ਦਈਏ, ਨਟ ਪਾ ਦਈਏ ਇੱਕ ਇੱਥੇ ਹਨਾ, ਹੈਗੇ ਸਰਾਗੇ ਇੱਕ ਨਟ ਪਾ ਦਈਏ ਉਰੇ ਹਨਾ। ਤੇਰਾ ਨਾਮ ਕਿਆ ਫੋਰਮੈਨ? ਇੱਥੇ ਆ ਪੱਕਾ ਨਟ ਪਾ ਦਈਏ ਇੱਕ। ਲੈ ਵੀ ਰਿਮ ਦੀ ਤਾਂ ਬਣ ਗਈ ਗੱਲ, ਟਾਇਰਾਂ ਦੀ ਵੀ ਗੱਲੇ ਬਣੇ ਉੱਚੀ ਬਈ ਹਨਾ। ਕਈ ਵੀਰ ਕਹਿੰਦੇ ਬਾਈ ਉੱਚੀ ਹੋ ਜਾਣੀ ਮਸ਼ੀਨ ਆ, ਬਾਈ ਚਾਸੀ ਤਾਂ ਕੋਈ ਜ਼ਿਆਦਾ ਉੱਚੀ ਨਹੀਂ, ਐਂਗਲ ਤੇ ਪਤਾ ਲੱਗਦਾ ਉਹ ਤੇ ਕੋਈ ਜ਼ਿਆਦਾ ਉੱਚੀ ਨਹੀਂ ਹੋਈ ਹੈਗੀ। ਮਸ਼ੀਨ ਦੇ ਵਿੱਚ ਜਾਨ ਹੀ ਪੈ ਜਾਂਦੀ ਆ ਹਨਾ, ਰਿਮਾਂ ਨੂੰ ਯਾਰ ਕਿਤੇ ਰੰਗ ਹੋ ਜਾਣਾ। ਬਾਕੀ ਪੇਂਟਰ ਉੱਪਰ ਵਧੀਆ ਹੋਵੇ ਇਹ ਤਾਂ ਗੱਲੇ ਐਨ ਬਣਾ ਦਿੰਦਾ। ਬਾਕੀ ਪੇਂਟਰ ਵਾਲੀ ਤਾਂ ਬਾਈ ਕਮੀ ਹੈ ਹੀ ਨਹੀਂ ਕੋਈ। ਆਹ ਦੇਖ ਲਓ ਇੱਧਰ, ਮੈਂ ਕਹਿੰਦਾ ਰੰਗ ਵਾਲਾ ਤਾਂ ਨਜ਼ਾਰਾ ਹੀ ਲਿਆ ਤਾ, ਪਰ ਰੰਗ ਵੀ ਪਤੰਦਰ ਇਹੋ ਜਿਹਾ ਲਿਆ ਨਾਲ ਦੀ ਨਾਲੇ ਸੁਕਾਈ ਜਾਂਦਾ, ਪਤਾ ਨਹੀਂ ਕਿਆ ਪਾ ਕੇ ਲਿਆ ਵਿੱਚ ਇਹ। ਪੇਂਟਰ ਸਾਹਿਬ ਆ ਗੱਬੇ ਲਾਲ ਕਰੂੰਗੇ ਹੱਬ, ਉਹ ਲਾਲ ਕਰੂੰਗੇ।
ਲਾਲ ਕਰਾਂਗੇ ਵੀਰੇ।
ਠੀਕ ਆ ਠੀਕ ਆ। ਬਾਕੀ ਬਲੋਰ ਵੀ ਆਪਣਾ ਲੱਗ ਗਿਆ, ਬਲੋਰ ਦਾ ਜਿਹੜਾ ਵਿੰਗਾ ਜ਼ਿਆਦਾ ਨਾ ਉਹ ਵੀ ਸਿੱਧਾ ਕਰਕੇ ਲਾਤਾ ਇਹਨੇ। ਆਹ ਤਾਂ ਬਾਈ ਹੋਇਆ ਨਹੀਂ ਹੈਗਾ, ਇਹ ਕਹਿੰਦਾ ਬਾਈ ਯਾਰ ਵੀ ਥੋੜਾ ਜਿਹਾ ਪੀਸ ਇੰਨਾ ਕੁ ਵੱਢ ਕੇ ਫੇਰ ਦੁਬਾਰੇ ਵੈਲਡਿੰਗ ਕਰਨਾ ਪੈਣਾ। ਮੈਂ ਰਹਿਣ ਦੇ ਯਾਰ, ਇੰਨਾ ਕੁ ਮਾੜਾ ਮੋਟਾ ਤਾਂ ਚਾਹੀਦਾ ਵੀ ਹਨਾ ਨਜ਼ਰ ਫਜ਼ਰ ਤੇ। ਬਾਕੀ ਲਾਈਟਾਂ ਦਾ ਕੰਮ ਕੱਲ ਟੋਟਲੀ ਜਿਹੜੀ ਮਾੜੀ ਮੋਟੀ ਲਾਈਟ ਲੂਟ ਹੈਗੀ ਦੀ ਕੋਈ ਹੈ ਨਾ, ਸਾਰੀਆਂ A to Z ਲਾਈਟਾਂ ਪਿੱਛੇ ਤੱਕਰ, ਬੈਕ ਬੱਤੀਆਂ ਤੱਕਰ ਐ ਬਾਈ ਦਾ ਲਾਈਟਾਂ ਲੂਟਾਂ ਵਧੀਆ ਬੱਲਮ ਬੁੱਲਮ ਪਾ ਤੇ ਕੱਲ ਲਾਈਟਾਂ ਸਾਰੀਆਂ ਮਤਲਬ ਐਨ ਤਸੱਲੀ ਕਰਾਤੀ। ਉਹਦੇ ਬਾਅਦ ਟਾਇਰ ਤਾਂ ਆਪਣੇ ਲੱਗੇ ਗਏ ਤੇ ਹਨਾ, ਹੁਣ ਅੰਦਰ ਦੇ ਵੀ ਰੰਗ ਮਾਰੂਗਾ, ਜੈਕ ਲਵਾ ਲਿਆ ਅੰਦਰ ਤੇ ਮਾਰ ਕੇ ਬਾਈ ਜਾਨੇ ਪੈ ਗਈ ਟਾਇਰਾਂ ਗੱਲ ਹਨਾ। ਪਹਿਲੇ ਮੋਰਲੇ ਤਾਂ ਚਲੋ ਆਪਣੇ ਠੀਕ ਹੈ ਤੇ ਉਹਦੇ ਬਾਅਦ ਰਹਿ ਗਏ ਆਪਣੇ ਛੋਟੇ, ਇਹ ਵੀ ਹੁਣ ਪੈ ਗਏ। ਮੈਂ ਕਹਿੰਦਾ ਸਵਾਦ ਲਿਆਤਾ ਬਾਈ। ਮਸ਼ੀਨ ਬਾਈ ਕੋਈ ਜ਼ਿਆਦਾ ਉੱਚੀ ਨਹੀਂ ਹੋਈ ਹੈਗੀ, ਪਹਿਲਾਂ ਸਾਨੂੰ ਆਇਆ ਤਾਂ ਵੀ ਉੱਚੀ ਹੋ ਜੂਗੀ ਨਾ ਪਿੱਛੇ ਤੇ, ਹੁਣ ਦੇਖੋ ਤੁਸੀਂ ਐਂਗਲ ਦੇ ਹਿਸਾਬ ਲਾ ਲਓ, ਮਾੜਾ ਜਿਹਾ ਫਰਕ ਪਿਆ ਦੋ ਤਿੰਨ ਸੂਤਾਂ ਦਾ ਹੀ, ਜ਼ਿਆਦਾ ਨਹੀਂ ਪਿਆ ਹੈਗਾ। ਬਾਕੀ ਇਧਰ ਸਾਡਾ ਉਸਤਾਦ ਆ, ਕੈਸੇ ਹੋ,
बढ़िया बढ़िया।
क्या कर ਰਹੇ ਹੋ?
क्या बोल रहे हैं?
ਇਹਨਾਂ ਨੇ ਰਾਜ ਕਰਨਾ ਬਾਈ ਕਿਸ ਟਾਈਮ ਦਾ। ਕਿਹੜਾ ਕੌਣ ਸੇ ਜ਼ਿਲ੍ਹੇ ਕਹਾਂ ਕਹਾਂ का रहने वाला है?
उड़ती क्या?
ਯੂਪੀ ਕਾ। ਯੂਪੀ ਵਾਲੇ ਬਾਈ ਕੰਬਾਈਨਾਂ ਦਾ ਕੰਮ ਲਾਗੇ ਕਰਨਾ ਹੁਣ। ਆ ਦੇਖ ਲਓ ਤੁਹਾਡੇ ਸਾਹਮਣੇ ਮੁੰਡੇ ਨੇ ਕੱਟ ਲਾਇਆ ਵਿੱਚ। इसमें क्या पित्तल का बुश लगाएगा?
नहीं नहीं, बुश नहीं लगाना है, इसका बोर करना है, इसका बोर करना है, इसका आना है इसको,
हम्म हाँ अच्छा ओवर साइज ले आया जी। ठीक है ठीक है,
इसके अंदर इसको आना है।
मैं लग गया। ਉਹ ਮੇਰੇ ਪੈਪ ਤਾਂ ਲਾ ਦੇ,
लगा देंगे।
ਉਹ ਪੈਪ ਜਿਹਾ ਰਹਿ ਗਿਆ ਕੋ ਲਗਾ ਦੇ, ਥੋੜਾ ਜਿਹਾ ਹੋਰ ਲੱਗੂਗਾ।
इसके अंदर आना है, इसके अंदर इसको आना है।
ਹਾਂ ਰੇਕ ਰੇਕ ਮਾਲ ਕਾ ਸਾਫ ਕਰ ਲਾ, ਬਸ ਹੋ ਜਾਣਾ ਇਹਨੇ ਸੈੱਟ।
नहीं हल्का कट लगेगा, मेरे बैठना पीछे।
ਆ ਜਾ ਲਗਾ ਦੇ ਪੈਪ। ਬਾਕੀ ਪਲੜੇ ਰੰਗ ਰੰਗੇ ਰਹਿ ਗਏ ਹੁਣ ਤਾਂ ਜੋਗੇ। ਹਾਂ ਛੱਡਿਆ ਆ, ਆ ਜਾਊਗਾ ਮੁੜ ਕੇ ਕਿ ਨਹੀਂ?
हाँ आ गया,
ਬਾਈ ਤੋਤਾ ਤਾਂ ਗਿਆ ਭੱਜ।
ਨਹੀਂ ਭੱਜਿਆ ਨਹੀਂ ਗਿਆ ਜੀ, ਵਧੀਆ ਬੰਦਾ ਆ ਜੂਗਾ ਵਾਪਸ, ਕੋਈ ਗੱਲ
ਆਓ ਚੱਲ ਆਜੂ, ਦੋ ਤਾਂ ਪਰਾਂ ਗਿਆ, ਦੋ ਰੋਡ ਪਰ ਥੋੜਾ ਦੋ ਤਿੰਨ ਬੰਦੇ ਹੁਣ ਦੋ ਕੱਟਣਾ, ਮਗਰ ਇੱਕ ਹੋਵੇ ਫੇਰ ਤਾਂ ਕੁਝ ਹਨਾ।
ਇਹ ਤਾਂ ਚੱਲ ਜਾਂਦਾ।
ਚੱਲ ਐਂ ਤਾਂ ਹੈਗਾ ਰਾਜ ਉਹਨੀ ਨਾਲ ਛੱਡਿਆ ਹੁਣ ਕਾਦਾ ਆ ਜਾਊਗਾ ਕਹਿੰਦਾ
ਨਾ ਸਾਡੇ ਪਰਸੋਂ ਦਾ ਉਹੀ ਦੋ ਦਿਨ ਲੱਗਣੇ, ਪਰਸੋਂ ਨੂੰ ਤਰੀਕ ਉਹਨਾਂ ਦੀ।
ਪਰਸੋਂ ਚੌਥੇ ਨੂੰ ਆ ਜਾਊਗਾ।
ਹਾਂ, ਪਰਸੋਂ ਤੱਕ ਤੁਰ ਪਊਗਾ ਜੀ।
ਠੀਕ ਆ ਚੱਲ ਚੱਲ ਕੋਈ ਨਹੀਂ, ਬਾਕੀ ਇੱਛਾ ਉਹਦੀ ਫਿਰ ਹਨਾ। ਡੀਜ਼ਲ ਕਿੰਨਾ ਕਾ ਦੇ ਦਿੱਤਾ?
ਇਹ ਚਲ ਦਸ ਹਜ਼ਾਰ ਤਾਂ ਪਾਈਏ ਆਪਾਂ।
ਹਾਂ ਦੇਖੀ ਤਾਂ ਕਿੱਥੇ ਗਾ। ਉਹ ਰਿਮ ਚ ਨਾ ਪੈਰ ਰੱਖੀ ਰਹੇ, ਉਹ ਰਿਮ ਚ ਨਾ ਰੱਖੀ ਪੈਰ, ਰੰਗ ਕਰਿਆ ਹੋਇਆ।
ਪੰਜ ਛੇ ਲਾ ਕੇ ਦੇਖਣਾ।
ਹਾਂ ਪੰਜ ਛੇ ਉਂਗਲਾਂ ਤਾਂ ਜ਼ਿਆਦੇ ਹੋਊਗਾ, ਉੱਪਰ ਹੋਊਗਾ ਉੱਪਰ। ਚੱਲ ਭਰਾ ਲੈਨੇ ਉੱਥੇ, ਉਹ ਭਰਾਉਣੇ ਆ ਉੱਥੇ ਭਰਾ ਲੈਨੇ ਆ। ਇਹ ਵੀ ਹੋ ਗਿਆ ਰਿਮ ਰੰਗ।
ਲਗਾ ਦੇ ਜੰਗਲਾ ਜਾ ਉਹ, ਫੇਰ ਬਣਾਉਂਗਾ ਤੇਰੀ ਵੀਡੀਓ। ਬਾਕੀ ਕਟਰ ਦਾ ਆਪਣਾ ਰੈਡੀ ਆ, ਇਹਦਾ ਮਾੜਾ ਜਿਹਾ ਬਸ ਮੱਕੀ ਵਾਲੇ ਕਟਰ ਤੇ ਵੀ ਲਾਤਾ ਬਾਈ ਲੋਗੋ ਵਾਲਾ NINDER RATTON। ਵਧੀਆ ਲੋਗੋ ਬਣਾਇਆ ਮੁੰਡੇ ਨੇ ਆਪਣੇ ਬਾਈ ਰਿੰਪੇ ਨੇ, ਸਟਿੱਕਰ ਵਾਲੇ ਨੇ, ਕੰਬਾਈਨ ਵਾਲਿਆਂ ਨੇ। ਮੈਂ ਕਹਿੰਦਾ ਵੀ ਸਿਰਾ ਕਰਾਤਾ ਲੋਗੋ ਵਾਲਾ ਤਾਂ। ਪੰਜਾਬੀ ਦੇ ਵਿੱਚ ਬਾਈ ਤਾਂ ਲਿਖਾਇਆ ਨਾ, ਕਈ ਵਾਰ ਆਪਣੇ ਹੁਣ ਘੱਟ ਪੜ੍ਹੇ ਹੁੰਦੇ ਮੇਰੇ ਵਰਗੇ, ਚਲੋ ਪੰਜਾਬੀ ਦੇ ਵਿੱਚ ਪਤਾ ਲੱਗ ਜਾਂਦਾ ਨਾ। ਮਸ਼ੀਨ ਤੇ ਉਹ ਅੰਗਰੇਜ਼ੀ ਵਾਲਾ ਲਾਤਾ, ਉਹ ਤਾਂ ਜਮੀ ਲੋਟ ਆ ਗਿਆ। ਜਿੱਥੇ ਮੰਨ ਲਓ ਦਸ਼ਮੇਸ਼ ਦਾ ਲੋਗੋ ਹੁੰਦਾ ਉਹਦੇ ਬਿਲਕੁਲ ਉੱਥੇ ਹੀ ਲਾਤਾ, ਬਸ ਮਾੜੀ ਉੱਪਰ ਨੂੰ ਬੱਲਾਂ ਜੀਆਂ ਛਿੱਟੇ ਜਿਹੇ ਦਿਖੇ ਆ, ਨਹੀਂ ਤਾਂ ਬਿਲਕੁਲ ਐ ਸੈੱਟ ਆ ਗਿਆ। ਉਧਰ ਕਰਤਾਰ ਦੇ ਬੜਾ ਸੈੱਟ ਆਇਆ। ਇਹ ਫੁੱਟ ਬਾਈ ਫੁੱਟ ਦਾ ਲੋਗੋ ਆ ਬਣਾਇਆ ਬਣਾਇਆ ਜਿਹੜਾ ਐ ਜਮੀ ਮੈਂ ਕਹਿੰਦਾ ਬਿਲਕੁਲ ਸੂਤਰ ਆ ਗਿਆ। NINDER RATTON Dashmesh Malerkotla. ਚਲੋ ਕਰਦੇ ਆ ਬਾਈ ਤਿਆਰੀਆਂ। ਅੱਜ ਤਾਂ ਸਮਾਨ ਸਮੂਨ ਲੈ ਕੇ ਆਇਆ ਮੈਂ ਵੀ, ਬੈਗ ਬੂਗ ਵੀ, ਬਸ ਅੱਜ ਨਿਕਲਣਾ ਹੀ ਆ। ਬਾਕੀ ਇੱਧਰੋਂ ਵੀ ਮਸ਼ੀਨਾਂ ਗਈਆਂ ਹੋਈਆਂ ਨਾ, ਉਹਨਾਂ ਦਾ ਅੱਜ ਫੋਨ ਲਾਇਆ ਤਾਂ ਉਹ ਵੀ ਕਹਿੰਦੇ ਬਸ ਨਿਕਲ ਬਾਈ, ਅੱਜ ਮੀਂਹ ਹਟ ਗਿਆ, ਹੁਣ ਠੀਕ ਆ, ਮੌਸਮ ਸਾਫ਼ ਆ। ਮੈਂ ਕਿਹਾ ਵੀ ਅੱਜ ਸੌ ਪਰਸੈਂਟ ਪੱਕਾ। ਬਾਕੀ ਮਹਾਰਾਜ ਦੀ ਦੇਣ ਆ ਨਾ ਜੋ ਵੀ ਹੈਗਾ। ਹੁੱਕ ਰਹਿ ਗਈ ਬਸ, ਇਹਦਾ ਵੀ ਕਰਾਉਣੇ, ਇਹ ਵੀ ਥੋੜੀ ਮਜ਼ਬੂਤ ਕਰਾਉਣੀ ਪੈਣੀ, ਜਿਵੇਂ ਮੂੰਹ ਜਿਹਾ ਖੋਲ ਦਿੱਤੀ ਹੈ ਨਾ, ਇਹਦੇ ਵਿੱਚ ਸ਼ਾਫਟਾਂ ਧੱਕਤੀਆਂ ਮੁੰਡਿਆਂ ਨੇ। ਮੈਂ ਕਿਹਾ ਚੱਲ ਇਹਨੂੰ ਵੀ ਲਵਾ ਕੇ ਕੰਮ ਕਰਾ ਕੇ ਇਹਦਾ ਵੀ ਚੱਲਦੇ ਆ ਫਿਰ।
ਜੀ ਆਪਾਂ ਪਲੇਟ ਨਵੀਂ ਬਣਵਾਈ ਆ, ਉੱਤੇ ਰੰਗ ਫਿਰ ਲਾਲ ਮਾਰਨਾ ਪੈਣਾ।
ਹਾਂ, ਲਾਲ ਰੰਗ ਬਣਾਉਣਾ ਉਹਦੇ ਉੱਪਰ, ਮਾਰੂਗਾ ਲਾਲ ਉਹਨੇ, ਚੱਕੇ ਕਰਨੇ ਆ ਲਾਲ।
ਠੀਕ
ਹਾਂ ਮਰਾ ਲਾ ਹੁਣ ਕੋਲ ਹੋ ਕੇ,
ਠੀਕ।
ਜਿਹੜਾ ਕੰਮ ਕਰਾਉਣਾ ਕੋਲ ਹੋ ਕੇ ਕਰਾ ਲਾ। ਹੁਣ ਆਪਾਂ ਨੂੰ ਤੁਰਨਾ ਵਾ ਦੋ ਘੰਟੇ, ਜਿਹੜਾ ਹੋ ਗਿਆ ਹੋ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਲਾਈਟਾਂ ਸਾਰੀ ਚੱਲ ਪਈਆਂ, ਉਹਦੇ ਛੂਹ ਨਹੀਂ ਕਢਾਇਆ ਪਿੱਛੇ ਵਾਲੀ ਲਾਈਟਾਂ ਵਾਸਤੇ, ਛੂਹ ਕਢਾਉਣਾ ਉਹਦਾ ਉੱਥੇ ਇੱਕ।
ਇਹਦਾ ਆਪਣੇ ਤੂੰ ਹਰੇ ਕੱਢੇ ਸਾਰਾ ਦੇ।
ਨਹੀਂ ਉਰੇ ਬੈਕ ਬੱਤੀਆਂ ਨੂੰ ਕਿੱਥੇ ਲਾਉਂਗੇ ਹੁਣ? ਇੱਥੇ ਤੇ ਕਢਾ ਲੈਣਾ ਦਾ ਇੱਕ, ਆਪਾਂ ਉਹ ਤਾਂ ਤਾਰ ਲਾ ਲੈਣੀ ਸੀ ਪਿੱਛੇ।
ਠੀਕ ਹੈ।
ਆਓ ਉਹ ਕਟਰ ਕਹਿ ਮੱਕੀ ਵਾਲਾ ਕਟਰ ਪਿੱਛੇ ਕਰ ਦਈਏ।
ਉਹ ਰਹਿੰਦਾ ਹੀ ਆ।
ਹਾਂ ਉਹਦਾ ਛੂਹ ਰਹਿ ਗਿਆ। ਮੈਂ ਕਿਹਾ ਚਲੋ ਫੇਰ ਤੇਰੇ ਚੱਲਦਾ। ਲਾਈਟਾਂ ਦਿਖਾ ਲਈਆਂ ਦੀ ਗੱਲ, ਚੱਲ ਗਈਆਂ ਸਾਰੀਆਂ,
ਵਾਹ ਵਾਹ, ਸਾਰੀਆਂ ਓਕੇ।
ਫਿਊਜ਼ ਫਾਜ ਉੜੇ ਹੋਏ ਤੇ ਹੈਂ।
ਹਾਂਜੀ, ਇੱਕ ਲਾਈਟ ਪੈਣੇ ਵਾਲੀ ਨਵੀਂ, ਉਹ ਪਵਾਈ ਨਹੀਂ ਹੈਗੀ।
ਅੱਛਾ ਆਪਣੇ ਲਾ ਗਿਆ ਜਿਹੜੀ ਪਰ ਔਗਰ ਉਗਰ ਵਾਲੀ ਚੱਲਦੀ ਕਰ ਗਿਆ ਸਾਰੀ,
ਹਾਂਜੀ, ਹਟ ਗਿਆ ਜੀ। ਤੇ ਆਪਣੇ ਉਹ ਸ਼ੀਸ਼ੇ ਰਹਿ ਗਏ ਆਪਣੇ ਜੀ,
ਉਹ ਫੜ ਲਿਆ ਉਹਨੇ, ਇੱਥੇ ਫੜ ਲਿਆ। ਸੁੱਚਾਂ ਸਾਚਾਂ ਦੇ ਲਾ ਗਿਆ ਨਵੀਆਂ।
ਸਾਰੀਆਂ ਲੱਗ ਗਏ। ਹਾਂਜੀ।
ਠੀਕ ਆ। ਪੇਂਟਰ ਸਾਹਿਬ ਨੇ ਅੰਦਰ ਦੇ ਵੀ ਕਰਤਾ ਕੰਮ ਸ਼ੁਰੂ ਹੋਣਾ। ਇਹਨੂੰ ਵੀ ਲਾਲ ਮਰਾ ਦੇ, ਲਾਲ ਵਧੀਆ ਲੱਗਣਾ। ਸਕੰਜੇ ਨੂੰ ਵੀ ਲਾਲੇ ਵੱਜਣਾ ਆਪਣੇ ਨੂੰ ਉਹਨੇ। ਜੀ ਬਾਈ ਪੇਂਟਰ ਦਾ ਕੰਮ ਤਾਂ ਹੋ ਗਿਆ ਫਾਈਨਲ, ਬਣਾਤੀ ਮੁੰਡੇ ਨੇ ਗੱਲਬਾਤ ਐ ਨਾ, ਇਹ ਸਿਰਾ ਹੀ ਲਾਤਾ। ਰਿਮ ਪਾਏ ਦੇ ਰੰਗ ਕਰੇ ਤੇ ਨਾ ਮਸ਼ੀਨ ਦੀ, ਮੈਂ ਕਹਿੰਦਾ ਟੌਰੇ ਬਹੁਤ ਹੋ ਗਈ। ਆਹ ਲਓ ਜੀ, ਬੜੇ ਚੱਕੇ ਨੂੰ ਵੀ। ਬਾਕੀ ਕੰਮ ਆਪਣਾ ਹੋ ਗਿਆ ਬਸ। ਛਤਰੀ ਛਤਰੀ ਨੂੰ ਪਾਈਪਾਂ ਪੂਪਾਂ ਵੀ ਜਿਹੜੀ ਨਵੀਆਂ ਲਾਈਆਂ ਨਾ, ਉਹਨਾਂ ਨੇ ਸਾਰਿਆਂ ਨੂੰ ਬਲੈਕ ਕਰਤਾ। ਬਾਕੀ ਦੇਖਾਂਗੇ ਨਾ ਸੀਜ਼ਨ ਤੋਂ ਬਾਅਦ। ਬਾਈ ਤਾਂ ਕਹਿੰਦੇ ਵੀ ਰੀਲ ਚਿੱਟੀ ਆ ਤਾਂ ਰੀਲ ਦੇ ਨਾਲ ਦਾ ਰੰਗ ਕਰਾ ਚਿੱਟਾ ਜਾ। ਮੈਂ ਕਿਹਾ ਨਹੀਂ ਆ ਜੋਗੇ ਲੱਗੀ ਬਾਈ।
ਹਾਂਜੀ, ਲੱਗ ਗਈ, ਲੱਗ ਗਈ ਵਧੀਆ।
ਹਾਂ, ਖਿੱਚੋ ਖਿੱਚੋ ਕੰਮ ਤੋਰੀਏ। ਹਾਂ, ਬਾਕੀ ਇਹ ਟੂਲ ਦੇ ਉੱਪਰ ਜੰਗਲਾ ਆ ਜਾਂਦਾ, ਇਹ ਵੀ ਬਣਾਤਾ ਗੁੱਟ ਕੇ ਕੱਟ ਕੇ ਰੱਖਣ ਨੂੰ। ਆਹ ਰੰਗ ਕਰਿਆ ਪਿਆ ਟੂਲ ਦੇ ਉੱਪਰ ਹਨਾ ਬਾਈ। ਮੈਂ ਕਿਹਾ ਵੀ ਚਲੋ ਗੋੜ ਪੀਪੀਆਂ ਪੂਪੀਆਂ ਜੀ ਇਹ ਇੱਥੇ ਆ ਜਾਣਗੀਆਂ, ਬਾਹਰ ਨੂੰ ਜਾਣਾ ਹਨਾ, ਤੁਹਾਨੂੰ ਪਤਾ ਹੀ ਆ ਸਮਾਨ ਜਿੰਨਾ ਕੋਲ ਹੋਵੇ ਉਨਾ ਹੀ ਥੋੜਾ। ਬਸ ਹੁਣ ਆਪਣੇ ਰਹਿ ਗਏ ਕੰਮ। ਆ ਵੀ ਲੱਗ ਗਿਆ ਪਿੱਛੇ, ਇਹਨੂੰ ਵੀ ਰੰਗ ਬਣਾਤਾ ਲਾਲ ਆ। ਮੁੰਡੇ ਨੇ ਬਣਾਤਾ ਜਗਾੜ, ਲੌਕ ਲਾਤਾ ਇਹਨੂੰ ਪੱਤੀ ਪਾ ਕੇ। ਮੈਂ ਤਾਂ ਕਹਿੰਦਾ ਰਹਿਣ ਤੋਂ ਖੋਲ ਕੇ ਰੱਖ ਲੈਂਦੇ ਆ, ਪਰ ਕਹਿੰਦੇ ਨਹੀਂ ਬਾਈ ਰਹਿਣ ਦੇਖਣੇ। ਮੈਂ ਕਿਹਾ ਚੱਲ। ਬਾਕੀ ਮੈਂ ਟਰਾਲੇ ਦੀ ਹੁੱਕ ਦਾ ਕੰਮ ਆ, ਸਾਡਾ ਫੋਰਮੈਨ ਗੁਰਵਿੰਦਰ ਬਾਈ ਸਾਡਾ ਇਹ ਲਿਆਂਦਾ ਸਾਡਾ ਨਾਲ, ਇਹਦਾ ਫਾਇਦਾ ਹੋ ਗਿਆ ਅੱਜ। ਨਹੀਂ ਬਾਈ ਇੱਥੇ ਨਾ ਮਸ਼ੀਨਾਂ ਜ਼ਿਆਦੇ ਆ, ਮਿਸਤਰੀ ਘੱਟ ਆ, ਫਿਰ ਉਹਦੇ ਕਰਕੇ ਉੱਧਰ ਲੱਗੇ ਹੋਏ ਆ ਨਾ, ਉਹਨਾਂ ਨੂੰ ਬਾਰ-ਬਾਰ ਕਹਿੰਦੇ ਵੀ ਚੰਗੇ ਨਹੀਂ ਲੱਗਦੇ। ਫਿਰ ਫੋਰਮੈਨ ਨੂੰ ਅੱਜ ਹਥਿਆਰ ਚੱਕ, ਕਿੰਨੇ ਸਾਲ ਬਾਅਦ ਚੱਕਿਆ ਆਰਡਰ ਅੱਜ?
ਪੰਜ ਛੇ ਸਾਲ ਹੋ ਗਏ।
ਲੈ ਪੰਜ ਛੇ ਸਾਲ ਬਾਅਦ ਚੱਕਿਆ।
ਐ ਮਾੜਾ ਮੋਟਾ ਕਰੀ ਜਾਈਦਾ ਕੀ ਕਰਨਾ।
ਹੁੱਕ ਖੁੱਲਦੀ ਦੀ ਜਿਹੜੀ ਹੈ ਨਾ ਬਾਈ, ਟਰਾਲੀਆਂ ਦਾ ਕੰਮ ਕਰਿਆ ਇਹਦਾ ਵੀ। ਆਹ ਦੇ ਲੋ, ਇੰਨੇ ਇੰਨੇ ਕੁ ਪੀਸ ਲਾ ਕੇ ਕਹਿੰਦਾ ਮੂੰਹ ਨਹੀਂ ਹੁੱਕ ਨਹੀਂ ਮੂੰਹ ਖੋਲੂਗੀ। ਪੱਕਾ ਕੰਮ ਹੋ ਗਿਆ ਫੋਰਮੈਨ ਹਨਾ।
ਹੂੰ।
ਮੈਂ ਕਹਿੰਦਾ ਇੱਥੇ ਵੀ ਲੇੜ ਜੀ ਭਰਦੀ ਕੌਰੇ ਉੱਪਰ ਵੀ
ਨਾ।
ਡੱਬੀ ਉਹ ਬਣ ਗਈ। ਬਾਕੀ ਫੇਰ ਵੀ ਥੱਲੇ ਸਪੈਸਰ ਜੇ ਪਾ ਲਾਂਗੇ ਨਾ, ਬਾਸਲਾਂ ਜੀਆਂ ਪਾ ਕੇ ਗੋਲਾ ਐਨ ਪੂਰਾ ਉਨੀ ਕੇ ਰੱਖेंगे ਪੈਨ ਜੋਗੀ ਜਗ੍ਹਾ ਹਨਾ, ਉਧਰ ਫਾਇਦਾ ਰਿਹਾ।
ਪੂਰੀ ਪੂਰੀ। ਹੁਣ ਮੂੰਹ ਨਹੀਂ ਅੱਡੂਗੀ, ਗੈਪ ਘਟ ਗਿਆ, ਪਹਿਲਾਂ ਦੂਰੋਂ ਆਉਂਦੀ ਸੀ, ਹੁਣ ਨੇੜੇ ਸਪੋਰਟ।
ਹਾਂ, ਉਹ ਅੰਦਰ ਅੰਦਰ ਵੀ ਭਰ ਲੈਣੀ ਤੇ ਉਹ ਜਿੱਥੇ ਟੁੱਟੀ ਦੀ।
ਭਰਤੀ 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 ਉਹ।
ਬਸ ਠੀਕ ਆ, ਮੈਂ ਤਸੱਲੀ ਹੋ ਗਈ ਹੁਣ ਤਾਂ।
ਮੈਂ
ਬਾਕੀ ਜਿਹਨੇ ਟਰਾਲੀਆਂ ਬਣਾਈਆਂ ਹੁਣ ਕੰਬਾਈਨਾਂ ਦਾ ਕੰਮ ਤਾਂ ਹੈ ਵੀ ਕੁਛ ਨਹੀਂ ਹੈ ਫੋਰਮੈਨ।
ਉਹਦਾ ਗੁਣ ਚਾਹੀਦਾ, ਉਹ ਗੁਣ ਚਾਹੀਦਾ, ਕੰਮ ਤਾਂ ਕੋਈ ਵੀ ਕਰ।
ਹੈਂ, ਹਾਂ ਕੰਮ ਕੋਈ ਵੀ ਆ, ਇਹ ਗੱਲ ਸੱਚੀ ਆ। ਬਾਕੀ ਆਪਣੇ ਆਪਣੀ ਪਲੇਟ ਜੀ ਵੀ ਬਣ ਗਈ ਬਸ, ਇਹ ਵੀ ਉਧਰ ਜਿਹੜੀ ਟੁੱਟੀ ਹੋਈ ਦੀ ਹੈ ਨਾ, ਇਹ ਵੀ ਬਣਨੇ ਵਾਲੀ ਉਹ ਬਸ ਪਾਉਣੇ ਆਉਂ ਫਿੱਟ ਕਰਨੀ ਆ। ਦੇਖਦੇ ਆ ਅੱਜ ਸੌ ਪਰਸੈਂਟ ਦਾ ਚਾਂਸ ਹੈਗਾ ਨਿਕਲਣੇ ਦੇ, ਵੀ ਇੱਥੇ ਤੇ ਨਿਕਲੀ ਅੱਜ। ਜੇ ਬਈ ਨਿਕਲਾਂਗੇ ਨਾ ਤਾਂ ਹੀ ਬਚ ਜਾਵਾਂਗੇ, ਨਹੀਂ ਤਾਂ ਉਧਰ ਵੀ ਮੀਂਹ ਮੀਂਹ ਪਈ ਜਾਂਦਾ, ਇੱਥੇ ਵੀ ਅੱਜ ਬੱਦਲ ਹਨੇਰਾ ਹੀ ਹੋਇਆ। ਇੱਧਰ ਮੈਂ ਸਕੰਜੇ ਨੂੰ ਵੀ ਰੰਗ ਹੋ ਗਿਆ। ਲਓ ਜੀ ਬਣਾਤਾ ਸਕੰਜਾ ਵੀ ਪੱਚੀ ਮਾਡਲ ਮਾਰ ਕੇ ਰੰਗ। ਇੱਧਰ ਆ ਬਾਪੂ ਕਿੱਦਾਂ ਆ? ਦੇਖ ਲਾ ਬਾਪੂ, ਮਸ਼ੀਨ ਬੰਦੇ ਨੇ ਰੰਗ ਆ ਕੇ ਪੇਂਟਰ ਨੇ ਐਨ ਕਿਹੋ ਜੀ ਬਣਾਈ ਪਿਆ। ਨਿਊ ਹੀਰਾ ਮਸ਼ੀਨ ਆ ਨਾ, ਨਿਊ ਹੀਰਾ।
ਕਿਹੜੀ ਨਿਊ ਹੀਰਾ?
ਦੇਖ ਲਾ ਐਨ ਬੰਦੇ ਨੇ ਸਮਾਨ ਸਮੂਨ ਲਾ ਕੇ ਰੰਗ ਕਰਾਈ ਆ ਹਨਾ।
ਬਹੁਤ ਰੂਹ ਨਾਲ।
ਹਾਂ, ਬਾਕੀ ਪੇਂਟਰ ਵੀ ਆਈ ਤਸੱਲੀ ਬਹੁਤ ਕਰਾਉਂਦਾ।
ਹੋਰ ਬਾਪੂ?
ਠੀਕ ਆ, ਠੀਕ ਆ, ਵਧੀਆ। ਆ ਨਵੀਂ ਉਹ ਲਾਟਰੀ ਨਿਕਲੇ।
ਹੁਣੇ ਬਿਲਡਿੰਗ ਕਰਾਂ। ਮੈਂ ਤੁਹਾਨੂੰ ਦੱਸਿਆ ਨੀ ਵੀ ਇਹੋ ਜਿਹੀਆਂ ਚੀਜ਼ਾਂ ਨਾ ਬਹੁਤ ਦੇਖਣ ਵਾਲੀਆਂ ਹੁੰਦੀਆਂ।
ਹੈਂ।
ਬਾਦਰਾ ਟਰਾਲਾ ਜਮੀ ਸਿਰੇ ਭਰੇ ਦਾ ਵਾ, ਟੁੱਟਣੇ ਵਾਲੀ ਤਾਂ।
ਹੂੰ।
ਬਾਪੂ ਸੌ ਕਿਲੋਮੀਟਰ ਵੀ ਤਾਂ ਜਾਣਾ ਇਹਨੇ, ਨਾਲੇ ਕਹਿੰਦੇ ਨੁਕਸਾਨ ਕਿਸੇ ਨੂੰ ਹੋਰ ਦੱਬਦਾ, ਨਾਲੇ ਆਪਣਾ ਨੁਕਸਾਨ, ਉਹ ਗੱਲੇ ਵੀ ਲੱਗਦੀ।
ਨਾ ਜੀ ਨਾ, ਇਹ ਕਿੱਥੇ ਅੱਧਾ ਅੱਧੋਂ ਵੱਧ ਗਿਆ ਹੋਇਆ ਇਹ, ਪਰਲੀ ਸਾਈਡ ਸਾਰੀ ਆ ਆ ਇੱਕ।
ਬਸ ਉਹ ਝੂਟਾ ਝੂਟਾ ਪੈਣਾ ਤਾਂ ਹੁਣ ਹੁੱਕ ਤੇ ਵੱਜਣਾ, ਝੂਟਾ ਥੱਲੇ ਨੂੰ ਪੈਣਾ ਤਾਂ,
ਹੂੰ।
ਜਾਂ ਉਹ ਰੈਂਪ ਜੇ ਆਉਣਾ ਜਿਹੜੇ ਉਹਨਾਂ ਹੋਣਾ ਤਾਂ ਕੰਮ ਇਹ, ਉੱਥੇ ਝੂਟਾ ਪੈਂਦਾ ਟਰਾਲੇ ਨੂੰ ਪੂਰਾ, ਉੱਥੇ ਖੜਕਦਾ।
ਹੋਣਾ ਹੀ ਹੋਣਾ ਸੀ ਬਾਈ। ਇਹ ਤਾਂ ਵਧੀਆ ਹੋ ਗਿਆ, ਦੇਖ ਰਹੇ ਇੱਥੇ ਹੀ।
ਹਾਂ, ਮੈਂ ਆਹੀਂ ਕਹਿਣਾ ਵੀ ਐ ਕੋ ਚੰਗਾ ਹੀ ਕਰਦਾ ਮਾਲਕ, ਜੇ ਕਰਦਾ ਹੈਗਾ ਨਹੀਂ।
ਇੱਥੋਂ ਟਿਕਾਣੇ ਖੜੇ, ਇੱਥੇ ਦੇਖ ਰਹੇ ਹੋ ਤਾਂ ਜਾਊ। ਹੂੰ ਹੂੰ। ਜੇ ਕਾਹਲੀ ਕਰਦੇ ਆਪਾਂ ਦੇਖਣਾ ਹੀ ਨਹੀਂ ਸੀ ਇਹ।
ਇੰਨੀ ਟਾਈਟ ਆ ਇਹ।
ਨਹੀਂ, ਨਵੀਂ ਚਾੜਨ ਡਏ ਆ, ਵਿੱਚ ਉਹਦੇ ਜੰਗ ਲੱਗਿਆ ਹੋਇਆ ਤੂੜੀ ਦੇ।
ਅੱਛਾ ਅੱਛਾ ਅੱਛਾ।
ਮੈਂ ਸਾਫ ਜੀ ਹੋ ਜੂਗੀ। ਤੇਲ ਮੰਗਾ
ਤੇਲ ਮਾਰ ਲਾ ਵਿੱਚ ਮਾੜਾ ਜਿਹਾ।
ਤੇਲ ਮਾਰ ਇਹਦੇ ਹੈ ਨਹੀਂ ਸੀ।
ਹੈ ਨਹੀਂ ਇੱਥੇ ਕੋਈ ਜੁਗਾੜ।
ਹੈਂ?
ਉੱਥੇ ਪਿਆ ਪਿੱਛੇ ਬੋਰਡ ਏਦਾਂ, ਉਹ ਕਰਤਾਰ ਮਸ਼ੀਨ ਨੂੰ ਫੋਰਮੈਨ ਲੱਗਿਆ ਨਾ, ਉੱਥੇ ਬੈਰਿੰਗ ਜੇ ਧੋਤੇ ਹੋਏ ਆ, ਉੱਥੇ ਤੇ ਚੱਕ ਲਿਆ।
ਇਹਦਾ ਬਾਈ ਮਸ਼ੀਨ ਤਾਂ ਇੰਨੀ ਮੈਂ ਦੇਖੀ ਆ, ਜੇ ਅੰਦਰ ਵੜੀ ਆ ਪੂਰਾ ਝਟਕਾ ਨਹੀਂ ਮਾਰਦੀ, ਇੰਨੀ ਸੋਹਣੀ ਜਣੀ ਗੱਡੀ- ਇਹਦੀ ਚ- ਚਲਾਈ ਆ ਮਸ਼ੀਨ ਦੀ।
ਅੱਛਾ।
ਪੂਰਾ ਨਹੀਂ ਆ ਆਮ ਮਸ਼ੀਨਾਂ ਐਂ ਕਰਦੀਆਂ ਨੇ ਨਾ, ਫੜਾ ਮਾਰਦੀਆਂ ਨੇ ਝਟਕੇ ਜਾਏ, ਪੂਰਾ ਝਟਕਾ ਨਹੀਂ ਮਾਰਿਆ ਮਸ਼ੀਨ ਨੇ।
ਹਾਂ ਹਾਂ, ਚਲਾਉਣੇ ਵਾਲੇ ਦਾ ਹੁੰਦਾ ਕੁਛ ਨਹੀਂ।
ਰੱਬ ਜਾਣਦਾ ਵੀ ਕੀ ਆ
ਬਾਪੂ ਕਲੱਚ ਪਲੇਟ ਵਿੱਚ ਝੂਟਾ ਤਾਂ ਕਲੱਚ ਪਲੇਟ ਹੁੰਦਾ, ਕਲੱਚ ਪਲੇਟ ਸੈੱਟ ਬੰਨੀ ਹੋਵੇ ਇੱਕ ਝੂਟਾ ਫੇਰ ਮਾਰਦੀ ਉਹ ਨਹੀਂ।
ਇਹ ਆਪਣੇ ਵਾਲੀ ਉਹ ਮਾਰਦੇ, ਇਹ ਤਾਂ ਮੈਂ ਹੈਰਾਨ ਤੇ ਹੈਗਾ ਜਦੋਂ ਆਪਣੇ ਫਰਾਂ ਵਾਲੀ ਆ।
ਇਹ ਚ ਫਰਾਂ ਵਾਲੀ ਪਲੇਟ ਤਾਂ ਨਹੀਂ ਹੈਗੀ?
ਹਾਂ, ਫਰਾਂ ਵਾਲੀ ਆ, ਫਰਾਂ ਵਾਲੀ ਆ।
ਹੈਂ, ਫੇਰ ਉਹਨੇ ਮਾਰਨਾ ਹੀ ਆ। ਫਰਾਂ ਵਾਲੀ ਆ, ਫਰਾਂ ਵਾਲੀ ਦਾ ਕੰਪਲੇਂਟ ਆਉਂਦੀ ਆ ਉਹ ਉਹ ਨਹੀਂ ਗੋਲ।
ਬਸ ਤਾਂ ਹੀ ਮਾਰਦੀ ਆ ਉਹ ਤਾਂ, ਜਿਵੇਂ ਨਾ ਕਿਸੇ ਚੀਜ਼ ਦੇ ਵਿੱਚ ਕੋਈ ਢਿੱਲ ਹੁੰਦੀ ਆ, ਹੁਣ ਐਕਸਲ ਵੀ ਨਵੇਂ ਆ ਉਹਦੇ, ਉਹ ਜੋ ਸਲੀਬਾਂ ਵੀ ਨਵੀਆਂ ਨੇ, ਫੇਰ ਵੀ ਝਟਕੇ ਮਾਰੀ ਜਾਂਦੀ ਆ।
ਹਾਂ, ਨਹੀਂ ਨਹੀਂ, ਕਲੱਚ ਚ ਆ ਫਿਰ, ਕਲੱਚ ਪਲੇਟ ਉਹਦੇ ਕਰਕੇ ਹੀ ਆ।
ਕਲੱਚ ਕਰਕੇ ਲੋਕ। ਹੂੰ
ਇਹ ਵੀ ਤਾਂ ਆਈ ਆ ਹੁਣ ਦੇ ਬੰਦੇ ਨੇ ਰੰਗ ਕਰਾ ਕੇ ਮਿਸਤਰੀਆਂ ਨੇ ਬਾਅਦ ਚ ਵੈਲਡਿੰਗ ਵੁਲਡਿੰਗ ਜੀ ਕਰਤੀ ਇਹਨੂੰ।
ਹੂੰ।
ਹੁਣ ਫੇਰ ਦੁਬਾਰੇ ਰੰਗ ਕਰਨ ਨੂੰ ਆ ਕੇ ਕਹਿੰਦੇ ਰੰਗ ਕਰ ਪਿੰਡ।
ਇਹਦਾ ਜਿਵੇਂ ਆਮ ਗੱਡੀ ਆਉਂਦੀ ਹੈ ਨਾ ਮਸ਼ੀਨ, ਉੱਥੇ ਅੰਦਰ ਐਂ ਬੜੀ ਆ ਬੜੇ ਆਰਾਮ ਨਾਲ, ਪੂਰਾ ਝਟਕਾ ਨਹੀਂ ਮਾਰਿਆ ਮਸ਼ੀਨ ਨੇ।
ਹੂੰ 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 ਨਹੀਂ, ਦੇਖ ਲਾਂਗੇ ਕਲੱਚ।
ਹੂੰ, ਉਹ ਤਾਂ ਫਿਰ ਦੂਜੀ ਓ ਪਾ ਦਿਓ ਯਾਰ, ਸਾਫ਼ ਏ ਆਪਣੇ ਵੀ
ਉਹ ਵਧੀਆ, ਸਭ ਤੋਂ ਟਾਈਮ ਵੱਧ ਲਾਉਂਦੀ ਆ ਉਹ। ਇਹ ਤਾਂ ਪੱਖਿਆਂ ਵਾਲੇ ਤਾਂ ਹੁਣ ਆਉਣ ਲੱਗੀਆਂ, ਉਹ ਤਾਂ ਕਿੰਨੇ ਦੇਰ ਦੀਆਂ ਚੱਲਦੀਆਂ ਦੀਆਂ ਪਹਿਲਾਂ ਹੀ।
ਸਾਫ਼ ਏ ਪਾ ਦਿਓ। ਪਹਿਲਾਂ ਵਧੀਆ ਸੀ ਉਹ।
ਹਾਂ, ਮੌਸਮ ਉਰੇ ਵੀ ਅੱਜ ਖਰਾਬ ਹੋ ਗਿਆ। ਮੈਂ ਕਿਹਾ ਤੁਹਾਡੇ ਪਿੰਡ ਕਣੀ ਤਾਂ ਮੈਨੂੰ ਲੱਗਦਾ ਵੀ ਹੋ ਗਈ ਗਣਮਣ ਜੀ। ਪੁੱਛਦਾ ਫੋਨ ਲਾ ਕੇ ਬਾਪੂ।
ਹੂੰ, ਆਇਆ ਸੀ ਫੋਨ। ਹੁਣ ਇਹ ਤਿੰਨ ਵਾਲੀ ਆ ਇਹ ਚੈਨ?
ਹਾਂ, ਤਿੰਨ ਵਾਲੀ ਆ ਇਹ।
ਤਿੰਨ ਵਾਲੀ ਆ।
ਅੱਗੇ ਰੇਟ ਨਾ ਤਿੰਨ ਆ, ਤਿੰਨ ਚੈਨਾਂ, ਇੱਕ ਦੋ ਤਿੰਨ ਚੈਨਾਂ, ਦੋ ਵਾਲੀ ਕਿਵੇਂ?
ਤਿੰਨ ਆ। ਹਾਂ, ਆ ਆ ਦੇਖ ਬਾਈ, ਅੰਦਰ ਬਾਲੇ ਹੀ ਲਾਏ ਨੇ ਚੈਨ ਨੂੰ।
ਬਸ ਆਹੋ ਵੇ ਚੈਨ ਹੋਵੇ ਢਿੱਲੀ ਤੇ ਮੱਸੀ ਹੋ ਜਾਵੇ ਮੰਨ ਲਾ, ਫਿਰ ਖੜੀ ਰਹਿੰਦੀ ਆ ਉੱਤੇ, ਨਾਲੇ ਫਿਰ ਲਾਈਨ ਲਾਈਨ ਨਹੀਂ ਆਊਟ ਹੁੰਦੀ, ਉਤਰਦੀ ਨਹੀਂ।
ਹਾਂ ਹਾਂ।
ਇਹ ਰੂਲਿਆਂ ਕਰਕੇ ਲਾਈ ਹੋਈ ਆ ਨਾ ਆਪਣੇ।
ਹੂੰ ਹੂੰ
ਹੁਣ ਤਾਂ ਦੂਏ ਗੇਰਾਂ ਦੰਦੇ ਪਏ ਹੋਏ ਆ, ਇਹਦੇ ਰੂਲਿਆਂ ਤਾਂ ਕਰਕੇ ਲਾਉਣੀ ਪੈਂਦੀ ਆ।
ਹੂੰ। ਅੱਛਾ ਹਾਂ, ਇਹਦੇ ਦੂਆ ਸਿਸਟਮ ਆ ਪਟੇ ਜੇ ਵਾਂਗ
ਰੂਲ ਰੂਲੇ ਪਰ ਚੱਲਣਾ ਨਾ, ਚੈਨ ਤਾਂ ਹੈਗੀ ਤਾਂ ਚੈਨ ਹੀ ਇਹਦੇ ਵੀ, ਬਸ ਰੂਲੇ ਪਰ ਚੱਲਣੀ ਆ ਬਸ, ਇਹਦੇ ਚੱਲਦੀ ਆ।
ਚੈਨ ਚਲਾਉਣੀ ਫਿਰ ਇਹਦੇ ਚੈਨ ਕਿਵੇਂ ਚੱਲੂਗੀ? ਅੱਛਾ।
ਪਹਿਲਾਂ ਮਸ਼ੀਨਾਂ ਨੂੰ ਇਹੀ ਆਉਂਦੇ ਹੁੰਦੇ ਸੀ, ਕਈ ਕੰਪਨੀਆਂ ਤਾਂ ਹੁਣ ਵੀ ਇਹੀ ਲਾਉਣੀ ਆ।
ਹੂੰ। ਬਦਲਾਅ ਕਰੀ ਜਾਂਦੇ ਆ ਬਾਈ,
ਹਾਂ, ਮੈਂ ਪੈਸੇ ਲੈਣੇ ਆ ਜ਼ਿਮੀਂਦਾਰਾਂ ਦੇ, ਬਣਾਈ ਜਾਣੇ ਹੈ ਕਿ ਨਹੀਂ?
ਬਦਲਾਅ ਹੋਈ ਉਹ ਵੀ ਭਰਾ ਦੇ ਨਾ ਵੀਰੇ, ਉਹ ਮੂਹਰਲਾ ਭਰਾ ਦੀ ਕਿ ਚੱਲ ਜੂ ਉਹਦਾ, ਉਹ ਜਿੱਥੇ ਹੁੱਕ ਪਾਉਣੀ ਆ।
ਲੱਗੀ ਫੋਰਮੈਨ ਸਾਹਿਬ। ਹਾਂ ਜੀ। ਨਹੀਂ ਭਰਾ ਦਿੰਦੇ ਆ, ਭਰਾ ਉਹ ਫੋਰਮੈਨ ਤੇ ਭਰਾ ਦਿੰਦੇ ਆ, ਤੇ ਇਹ ਤੇ ਭਰਾ ਦਿੰਦੇ ਆ। ਫੋਰਮੈਨ ਲੱਗਿਆ ਹੋਇਆ ਕੁਲਵਿੰਦਰ ਇੱਧਰ।
ਗੱਲ ਹੈ, ਤੁਸੀਂ ਵਿੱਚ ਵਿਚਾਲੇ ਫਸਾਦਾ ਜੀ।
ਮਾੜਾ ਜਿਹਾ ਰਾਜ, ਮਾੜਾ ਜਿਹਾ ਕਟਰ ਗਾਹਾਂ ਨੂੰ ਕਰਨਾ ਪੈਣਾ। ਚੱਲ ਪਰੇ ਨੂੰ ਮੇਰਾ ਉਹ ਤੇਰੇ ਨਾਲ ਫੋਰਮੈਨ ਕੁਲਵਿੰਦਰ ਆ ਟਰਾਲਾ ਦੇਖ ਤਾਂ ਕਿਆ ਹਾਲ ਹੋਊਗਾ ਤੇ ਉਰੇ ਤੇ ਟੁੱਟਿਆ ਹੋਇਆ ਥੱਲੇ ਆ ਤੇ
ਗਾਹਾਂ ਵਧਾ ਦਿੰਦੇ ਆ ਥੱਲੇ ਚੈਨਰੇ ਹੋਰ ਲਾ ਦਿੰਦੇ ਆ ਇਹਦੇ ਨਾਲ ਗਾਹਾਂ ਸਿਰੇ ਆ ਐ ਸਪੋਰਟ ਗਾਹਾਂ ਲਾ ਦਈਏ।
ਆਹ ਸਪੋਰਟ ਇੱਥੇ ਤੱਕ ਲੱਗਦੀ ਹੁੰਦੀ ਹੈ ਚੈਨਰ, ਇਹ ਉਰੇ ਤੱਕ ਆਉਣਾ ਇੰਨਾ ਪੀਸ ਫਸਾ ਦੋ ਬਸ।
ਭਾਈ ਇੰਨਾ ਪੀਸ ਜਿਹਾ ਫਸਾ ਦੀ ਹੋਰ ਹਨਾ। ਹੂੰ
ਕਰ ਵੀਰੇ ਦਾ ਵਧੀਆ ਦੇਖ ਲੈ, ਨਹੀਂ ਤਾਂ ਹੈਰਾਨ ਹੋ।
ਇਹ ਚੈਨ ਚੈਨਰ ਘੋੜੀ ਨਾਲ ਲੱਗਦਾ ਹੁੰਦਾ ਜੀ।
ਮਾੜਾ ਜਿਹਾ ਆ ਖੱਡ ਜੀ ਵੀ ਭਰਨੀ ਆ ਮਾੜੀ ਜੀ ਆ। ਬਿਲਡਿੰਗ ਵਾਲੇ ਭਰ ਜੂਗੀ ਇਹ ਲੇੜਾ ਲਾ
ਉਹਦੇ ਬਸ
ਬੁਸ਼ ਨਹੀਂ ਲੱਗਦਾ,
ਲਾ ਕੇ।
ਜੇ ਕੋਈ ਬੋਸ ਲੱਗ ਜਾਵੇ ਵਿੱਚ।
ਬੁਸ਼ ਹੈਗਾ, ਬੁਸ਼ ਦੇ ਦੋ, ਵੈਲਡਿੰਗ ਕਰ ਦਿੰਦੇ।
ਬੋਝ ਠੋਕਦੇ ਜੇ ਹੈਗੇ ਬਿਲਡਿੰਗ ਬੋਝ ਲਾ ਦੇ।
ਬੁਸ਼ ਦੇ ਦੇ ਮਾੜਾ ਜਿਹਾ।
ਮੈਂ ਕੰਮ ਆ ਕਰਾ ਦਿੰਦੇ ਤਾਂ ਕਰਾ ਦਿੰਦੇ ਆ, ਕੋਈ ਨਹੀਂ, ਜ਼ਰੂਰੀ ਆ ਬਾਈ ਇਹ ਟਰਾਲੇ ਦਾ ਤਾਂ। ਪੱਤੀ ਲਿਆ ਕੁਲਵਿੰਦਰ, ਪੱਤੀਆਂ ਹੈਗੀਆਂ ਬਾਈ ਉਰੇ ਆਪਣੇ ਕੋਲੇ।
ਪੱਤੀ ਲਿਆਉਣੀ ਪੈਣੀ ਹੈ ਜੀ, ਪੱਤੀ ਤੁਹਾਨੂੰ ਲਿਆਉਣੀ ਪੈਣੀ ਹੈ।
ਹੈਂ ਲਿਆਵਾਂ ਫੜ ਕੇ
ਹਾਂ ਜੀ,
ਪੱਤੀਆਂ ਬਣਾਉਣੀਆਂ ਦੋ ਟਰਾਲਿਆਂ 'ਚ ਬਾਸ ਖਾਣਾ ਪਾ ਕੇ ਬਣ ਗਿਆ ਜਗਾੜ ਹੈ।
ਆਹ ਲਓ ਜੀ,
ਵਾਹ ਤੇਰੇ ਕੁਲਵਿੰਦਰਾ, ਨਜ਼ਾਰਾ ਹੀ ਲਿਆ ਤਾਂ ਇਹ ਨਜ਼ਾਰਾ ਹੀ ਬੰਨ ਛੱਡਿਆ ਤੈਂ।
ਸਾਡਾ ਤੁਹਾਨੂੰ ਪਤਾ ਹੀ ਹੈ, ਮੇਰਾ ਪਤਾ ਕੀ ਟਾਈਮ ਉਧਰੋਂ ਹੀ ਲੱਗਦਾ ਹੈਗਾ ਜੀ।
ਨਹੀਂ ਸਹੀ ਗੱਲ ਆ, ਕੱਲਾ ਬੰਦਾ ਯਾਰ, ਕੱਲਾ ਵੀ ਕੀ ਕਰੂੰ।
ਰਿਪੇਅਰ ਵਾਲਾ ਮੇਰਾ ਇਕੱਲੇ ਦਾ ਰਿਪੇਅਰ ਦਾ ਹੀ ਆ
ਨਹੀਂ ਨਹੀਂ ਕੱਲਾ ਤੇਰਾ ਸਿਸਟਮ ਜ਼ਿਆਦੇ ਆ
ਸਾਰੀ, ਰਿਪੇਅਰ ਦਾ ਫਿਟਿੰਗ ਮੇਰੇ ਲਵੇ ਜੀ,
ਸਾਰਾ, ਜਿੰਨੀ ਮੀਟਿੰਗ ਆ। ਉਹ ਤਾਂ ਆਪ ਆਏ ਨਹੀਂ ਅੱਜ ਸਰਦਾਰ, ਪਤਾ ਨਹੀਂ ਕਿੱਥੇ ਆ।
ਰਿਪੇਅਰ ਦਾ ਸਾਰਾ ਉਹਦਾ ਆਪਾਂ ਨੂੰ ਨਹੀਂ ਪਤਾ ਜੀ।
ਹੈਂ
ਨਾਲੇ ਉਹ ਕਿਸ਼ਤੀ ਸੈੱਟ ਕਰਦਾ, ਕਿਸ਼ਤੀ ਉਹਨਾਂ ਨੇ ਨਵੇਂ ਮਾਡਲ 'ਚ ਬਣਾਈ ਆ, ਉਹਦਾ ਸੈਟਿੰਗ ਉਹਦੀ ਬਹੁਤ ਹਿੱਲੀ ਪਈ, ਉਹ ਸੈਟਿੰਗ ਕਰਨੀ ਆ।
ਹਾਂ ਅੱਛਾ, ਕੱਲੇ ਨੂੰ ਥੋੜਾ ਔਖਾ ਹੋ ਜਾਂਦਾ ਨਾ।
ਇਕੱਲੇ ਨੂੰ ਕਦੇ ਵਿੱਚ ਵੜ ਜਾ, ਕਦੇ ਬਾਹਰ ਨਿਕਲ ਜਾ, ਸਰਾਖ ਉਹ ਮਾ ਦੁਬਾਰੇ ਮਾਰੇ ਨੇ
ਘੱਟੋ ਘੱਟ ਵੀ ਇਹਨੂੰ ਪੰਜ ਫੋਰਮੈਨ ਚਾਹੀਦੇ ਨੇ, ਪੰਜ ਛੇ ਫੋਰਮੈਨ ਜਿਹੜੇ ਮੰਨ ਲਾ ਬਸ ਫੋਰਮੈਨ ਹੀ ਹੋਣ।
ਬੰਦੇ ਬਸ ਜੀ।
ਮੈਂ ਬਸ ਮਸ਼ੀਨ ਵੀ ਐ ਨਹੀਂ ਹੈਗਾ ਵੀ ਦੇਖਣ ਵਾਲੇ ਹੋਣ।
ਉਹੀ ਗੱਲ ਆ ਜੀ।
ਹੁਣ ਤੂੰ ਇੱਕ ਕੱਲਾ, ਪੰਜ ਛੇ ਜਣੇ ਤਾਂ ਦੂਏ ਲੱਲੀ ਛੱਲੀ ਹੋਈ ਫਿਰਦੀ ਛੋਟੀ ਛੋਟੀ।
ਫਿਰ ਹੁਣ ਹੁਣ ਕੀ ਕਰੀਏ ਜੀ, ਜਿਹੜੇ ਹੁਣ ਇੰਨਾ ਕੁ ਕਾਂ ਜਾਏ, ਜਿਵੇਂ ਹੁਣ ਕਾਰ ਚਲਾਈ ਦੀ ਆ, ਚਾਲ ਚਲਾਈ ਦਾ ਕੰਮ ਤਾਂ ਕਿਆ ਹੈ ਜੀ।
ਆ ਚੱਲ ਐ ਚਾਰ ਕੰਮ ਧੱਕੀ ਫਿਰਦਾ। ਠੀਕ ਹੈ ਠੀਕ ਹੈ। ਹੋਇਆ ਮੈਂ ਆਪ ਵੀ ਸੀਜ਼ਨ ਲਾਉਣ ਜਾਂਦਾ ਮਸ਼ੀਨਾਂ ਦੇ
ਮੈਂ ਵੀ ਮਸ਼ੀਨ ਮੈਂ ਆਪ ਚਲਾਉਣਾ ਜੀ, ਪੰਜਾਬ ਇੱਥੇ ਮੁਕੇਰੀਆਂ ਜਾਣਾ ਜੀ, ਟਾਂਡਾ ਮੁਕੇਰੀਆਂ ਜੀ, ਪੱਕੇ ਹੀ ਆ ਮੇਰੇ ਲਵੇ।
ਟਾਂਡੇ ਮਕੇਰੀਆਂ। ਅੱਛਾ, ਫੋਰਮੈਨ ਹੀ ਕਰਦਾ ਉੱਥੇ ਫੇ ਇੱਕੋ ਜਗ੍ਹਾ।
ਹੋਰ ਮੈਂ ਨਹੀਂ, ਸੱਤ ਸਾਲ ਹੋ ਗਏ ਇੱਕੋ ਜਗ੍ਹਾ।
ਨਹੀਂ ਵਧੀਆ ਵਧੀਆ ਗੱਲ। ਹੁਣ ਆਹ ਪੱਟਣਾ ਪੈਣਾ ਨਾ, ਥੋੜੀ ਘੱਟ ਟੁੱਟ ਜੂਗਾ ਇਹ ਤਾਂ।
ਹਾਂ, ਇਹ ਪੱਟਣਾ ਪੈਣਾ। ਇਹ ਛੱਤੀਸਗੜ੍ਹ ਹੈ ਮੇਰੇ ਲਵੇ, ਦੋ ਸਾਲ ਉੱਥੇ ਹੋ ਗਏ, ਪੱਕੀ ਚੱਲਦੇ ਨੇ।
ਛੱਤੀਸਗੜ੍ਹ ਝੋਨਾ ਬਾਈ ਆਪਣੇ ਮੱਕੇ MP ਵਾਲੀ ਮੱਕੀ ਵੱਢ ਕੇ ਚੱਲੂਗਾ ਨਾ।
ਹਾਂ, ਆਪਣੇ ਪੰਜਾਬ ਵੱਢ ਗਏ, ਛੱਤੀਸਗੜ੍ਹ ਪੰਜਾਬ ਵੱਢ ਕੇ ਜਾਣਾ।
ਜਾਣਾ ਮੈਂ ਵੀ ਉੱਥੇ, ਜੇ ਮਿਲਾਂਗੇ ਉੱਥੇ ਹੀ ਚੱਲ ਲਾਉਣਾ ਮੈਂ ਵੀ ਉੱਧਰ।
ਜ਼ਰੂਰ ਜ਼ਰੂਰੀ। ਕਿਹੜੇ ਏਰੀਏ 'ਚ?
ਹਜੇ ਏਰੀਆ ਨਹੀਂ ਕੋਈ ਡਿਸਾਈਡ ਕਰਿਆ।
ਕੋਈ ਨਹੀਂ, ਮਤਲਬ ਇਹ ਬੰਦੇ ਨੂੰ ਮੈਂ ਪੁੱਛ ਲਊ, ਏਰੀਆ ਹੈਗਾ ਸਾਡੇ ਲਵੇ, ਏਰੀਆ ਹੈਗਾ, ਸਾਨੂੰ ਬੁਲਾ ਲਾਂਗੇ।
ਪੁੱਛ ਪੁੱਛ ਲਈ, ਦੱਸਦੀ ਕੋਈ ਨਹੀਂ, ਦੱਸਦੀ ਕੋਈ ਨਹੀਂ। ਆਪਾਂ ਨੇ ਮਹਾਂ ਕੋ ਮੋਟਰ ਲਾਉਣੀ ਸੀ ਇਹਨੂੰ।
ਟਾਈਮ
ਮੈਂ ਕਿਹਾ ਤਾਂ ਮੈਂ ਕਿਹਾ ਜੇ ਮੋਟਰ ਹੈਗਾ ਟਾਈਮ ਲਾ ਦੇ, ਕਹਿੰਦਾ ਡੇਢ ਦਿਨ ਲੱਗਣਾ। ਮੈਂ ਡੇਢ ਦਿਨ ਮੋਟਰ ਨਹੀਂ ਲਵਾਈ। ਮੈਂ ਕਿਹਾ ਵੀ ਡੇਢ ਦਿਨ ਤਾਂ ਬਹੁਤ ਆ ਦੇ ਲਾ, ਹੁਣ ਪੰਜ ਦਿਨ ਲੱਗ ਗਏ।
ਨਹੀਂ, ਮੋਟਰ ਦਾ ਟਾਈਮ ਲੱਗਦਾ ਜੀ, ਮੋਟਰ ਨੂੰ ਸੈਟਿੰਗ ਬਹੁਤ ਔਖੀ ਕਰਨੀ ਪੈਂਦੀ।
ਹੂੰ ਚੱਲ ਫਿਰ ਹੁਣ ਆ ਕੇ ਲਵਾ ਦਾਂਗੇ, ਮਸ਼ੀਨ ਤਿਆਰ ਕਰਵਾ ਦਾਂਗੇ ਸਾਰੀ।
ਤੁਸੀਂ ਆ ਕੇ ਲਵਾ ਲਓ।
ਉਹ
ਇਹ ਕੀ ਇਸ ਚੱਕਰ ਕੀ ਪੈ ਰਿਹਾ?
ਕੁਛ ਵੀ ਨਹੀਂ, ਬਸ ਮੋਟਰ ਦਾ ਸ਼ੌਂਕ ਆ ਵੀ ਮੋਟਰ ਲਵਾਉਣੀ ਸੀ।
ਸਹੀ ਚ ਮੋਟਰ ਵਾਲਾ ਬੋਲਾ ਕਾਮਯਾਬ, ਕਾਮਯਾਬ ਤਾਂ ਬੋਲਾ।
ਹੈਂ ਕਾਮਯਾਬ ਬੋਲਾ ਨਹੀਂ ਮੋਟਰ ਆਇਆ।
ਉਹ ਮੋਟਰ ਆਇਆ ਵੀ ਫਿੰਗਰ ਪਲੇਟ ਬਚਿਆ ਰਹਿੰਦਾ ਜੀ।
ਹਾਂ, ਮੋਟਰ 'ਚ ਬਾਈ ਇਹ ਚੀਜ਼ ਦਾ ਇੱਕ ਸਟੈਪ ਦੋ ਸੀਜ਼ਨ ਲਾ ਜਾਂਦੀ ਆ।
ਗੱਲ ਮੇਨ ਇਹ ਵੀ ਉਹ ਸਲਿੱਪ ਮਾਰ ਜਾਂਦਾ। ਇਹ ਚੀਜ਼ ਤਾਂ ਮੈਂ ਮੰਨਦਾ ਤੁਹਾਡੀ ਗੱਲ ਆ, ਪਰ ਇੱਕ ਗੱਲ ਹੋਰ ਵੀ ਹੈ ਜੀ, ਜਦ ਆਪਾਂ ਮੋਟਰ ਤਾਂ ਆਪਾਂ ਕਹਿ ਦਿੰਦੇ ਆ ਮੋਟਰ, ਜਦੋਂ ਫਿੰਗਰਾਂ ਡਾਊਨ ਹੋ ਜਾਣ ਨਾ ਵੀ ਆਪਾਂ ਜੇ ਛੇਤੀ ਨਹੀਂ ਬਦਲਦੇ ਫੇਰ ਗਟਕ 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 ਕਰੀ ਜਾਂਦਾ ਜੀ, ਤੇ ਥੱਲੇ ਵੀ ਝੂਠ ਸੜਦਾ ਹੈ ਜੀ।
ਹਾਂ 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 ਹਾਂ, ਫੇਰ ਫੇਰ ਉਹ ਨਹੀਂ ਚੱਲਦੀਆਂ, ਉਹ ਨਹੀਂ ਚੱਲਦੀਆਂ ਵੇ। ਸਹੀ ਸਹੀ ਗੱਲ ਆ। ਹੁਣ ਪੱਤੀਆਂ
ਇਹ ਇਹ ਇਹਨੂੰ ਜਿੰਨਾ ਮਰਜ਼ੀ ਧੱਕੀ ਚੱਲਿਓ, ਇਹ ਇਹ ਨਹੀਂ ਪਰਵਾਹ ਮੰਨਦਾ,
ਇਹ ਨਹੀਂ, ਇਹ ਨਹੀਂ, ਇਹਨੇ ਚਾਹੇ ਲੋਹਾ ਵੀ ਆ ਜਾਵੇ, ਬਲੇਡ ਟੁੱਟ ਜੂ, ਇਹਨੇ ਵੱਢ ਦੇਣਾ।
ਵੜਦਾ ਨਾ ਜੀ।
ਹਾਂ, ਉਹ ਮੋਟਰ ਦਾ ਜਾਣੀ ਫਾਇਦਾ ਹਨਾ।
ਇਹ ਇਹ ਚੀਜ਼ ਦਾ ਫਰਕ ਹੈ ਜੀ। ਹੁਣ ਮੈਂ ਬੋਲਾ ਹੀ ਚਲਾਉਣਾ ਜੀ, ਮਤਲਬ ਬੋਲਾ ਹੀ ਆ
ਹੂੰ, ਨਹੀਂ ਠੀਕ ਆ, ਆਉਂਦਾ ਮੇਰਾ ਜੁਗਾੜ। ਆਪਾਂ ਆਹ ਨਾ ਕੰਨ ਜਿਹਾ ਟੁੱਟ ਗਿਆ ਇਹਦਾ, ਇਹਦਾ ਹੁਣ ਕੋਈ ਚੱਕਰ ਤਾਂ ਨਹੀਂ।
ਮੇਰਾ ਕੰਮ, ਇਹਦਾ ਕੋਈ ਚੱਕਰ ਨਹੀਂ ਹੈਗਾ ਜੀ, ਇਹ ਤਾਂ ਬਸ ਇਹ ਨਾ ਵੀ ਸਾਫਟ ਇਹ ਅੱਗੇ ਪਿੱਛੇ ਧੱਕ ਨਾ ਮਾਰੇ।
ਮੈਂ ਤਾਂ ਤਿੰਨ ਹੈਗੇ ਆ ਨਾ, ਬਾਸ਼ਲ ਪਾ ਦਾਂਗੇ ਉੱਪਰ ਚੌੜੀ ਜੀ। ਬਸ ਉਹੀ ਤਾਂ ਨੁਕਸ ਹੁੰਦਾ, ਉਹੀ ਨੁਕਸ ਆ ਮਹੀਨੇ 'ਚ, ਉਹ ਉਹ ਹੱਲ ਸਪੈਸਰ
ਨੁਕਸ ਮੇਨ ਇਹ ਮੇਨ ਨੁਕਸ ਇਹਦਾ ਇਹ ਆ ਵੀ ਉਰੇ ਸਪੈਸਰ ਜਾਂ ਅੰਦਰ ਲੌਕ ਪਾ ਦਿਓ ਜਾਂ ਅੰਦਰੋਂ ਰਗੜ ਦਿਓ, ਇਹ ਚੀਜ਼ਾਂ ਦੇ ਆ ਕੇ ਅੜਦਾ ਜੀ ਬੰਦਾ।
ਬਸ। ਇਹ ਬਸ ਇਹੀ ਚੀਜ਼ਾਂ ਦੇ ਆ ਕੇ ਅਲਝ ਜਾਂਦਾ ਅਗਲਾ। ਇਹ ਗੜਵੀ ਦੇ ਵਿੱਚ ਬੈਰਿੰਗ ਆ ਜਿਹੜੇ, ਇਹਨਾਂ ਦੇ ਪਿੱਛੇ ਸਪੈਸਰ ਨਿਕਲਦੇ ਆ, ਗੱਭੇ ਉਹ ਤਾਂ ਹੁੰਦਾ ਹੀ ਗਰੀਸ ਵਾਲਾ ਪਿੱਛੇ।
ਉਹ ਤਾਂ ਗੱਬੇ ਦਾ ਆਪਾਂ ਗੱਬੇ ਦਾ ਚਾਹੇ ਜਿਹੜੀ ਆਪਣੀ ਵੈਲਡਿੰਗ ਰਾਡ ਹੁੰਦੀ ਹੈ ਜੀ, ਚਾਹੇ ਭੋਰ ਕੇ ਉਹ ਪਾ ਦਿਓ, ਜਿਹੜਾ ਅੰਦਰਲਾ ਸਿਸਟਮ ਪਿੱਛੇ ਆ ਉਹਦੇ ਨਾਲ ਸੈਟਿੰਗ ਬਣ।
ਹਾਂ ਹਾਂ, ਉਹ ਪਾ ਦੇ। ਹਾਂ, ਪਰ ਪਤਾ ਕਿ ਅੰਦਰਲਾ ਜਿਹੜਾ ਸੈਟ ਪਿੱਛੇ ਸਪੈਸਰ ਆ, ਉਹ ਉਹਦੇ ਨਾਲ ਸੈਟਿੰਗ ਆ ਸਾਰੀ ਇਹਦੀ। ਹਾਂ, ਬਹੁਤ ਬੰਦੇ ਅਲਝਦੇ ਆ ਨਾ, ਮੈਂ ਕਹਿੰਦਾ ਇੰਨੇ ਫੋਨ ਆਉਂਦੇ ਆ ਆਹ ਚੀਜ਼ ਦੇ ਤਾਂ।
ਇਹ ਚੀਜ਼ ਚ ਬਹੁਤ ਜਾਂਦੇ ਆਹ ਚੀਜ਼ ਦੇ ਵਿੱਚ ਜਾਂ ਤਾਂ ਜੇ ਇਹਨੂੰ ਜਿਵੇਂ ਹੁਣ ਇਹ ਖੜੀ ਆ ਜੀ, ਇਹ ਥੱਲੇ ਨੂੰ ਖੜੀ ਆ ਮੁੱਕੀ, ਜੇ ਇੱਥੇ ਨੂੰ ਖੜੀ ਆ ਮੁੱਕੀ ਤਾਂ ਤੁਹਾਡੀ ਇਹ ਮੁੱਕੀ ਆਊਟ ਆਈ, ਮੁੱਕੀ ਨਵੀਂ ਲੱਗੂ, ਜਾਂ ਉੱਪਰ ਨੂੰ ਹੋਵੇ ਜਾਂ ਥੱਲੇ ਨੂੰ ਹੋਵੇ ਤਾਂ ਮੁੱਕੀ ਨਵੀਂ ਲੱਗੂ।
ਆਪਾਂ ਬੰਦਿਆਂ ਨੂੰ ਇਹੀ ਕਹੀ, ਵੀਰ ਨੂੰ ਰੇਕ ਨੂੰ ਇਹੀ ਕਹੀਦਾ। ਹੂੰ ਹੂੰ ਥੱਲੇ ਨੂੰ। ਹੂੰ
ਜੇ ਇੱਧਰ ਆ ਕੇ ਜਾਂ ਇੱਧਰ ਆ ਕੇ ਧੱਕ ਮਾਰਦੀ ਆ ਫਿਰ ਇਹਦਾ ਕੰਮ ਇਹਦੇ ਮਗਰ ਜਾਂ ਤਾਂ ਸਪੈਸਰ ਪਊਗਾ ਜਾਂ ਇਹਦੇ ਰਗੜਨਾ ਪਊ,
ਹੂੰ ਬੈਰਿੰਗਾਂ ਬੈਰਿੰਗਾਂ ਦੇ ਮਗਰ ਸਪੈਸਰ ਪਾਈਦਾ, ਮੁੜ ਕੇ ਸੂ ਹਿੱਲਦੀ ਹੋਣੀ ਜੇ ਕਿਨਾ ਇੱਕ ਵਾਰ ਬਸ ਢਿੱਲ ਨਾ ਪੈਣ ਦਵੇ ਜੇ।
ਹਿੱਲਦਾ ਨਹੀਂ ਜੀ। ਮਤਲਬ ਇਹ ਮੁੱਕੀ ਇੱਧਰ ਥੱਲੇ ਨੂੰ ਜੇ ਹੋਵੇ ਫੇਰ ਨਹੀਂ ਕੰਮ, ਫੇਰ ਤਾਂ ਫਿਰ ਉਹ ਮੁੱਕੀ ਨਵੀਂ ਬਦਲਣੀ, ਇਹ ਫਿਰ ਇਹ ਨਵੀਂ ਪਾਉਣੀ ਪੈਂਦੀ ਹੈ ਜੀ।
ਹੂੰ, ਅਸੀਂ ਵੀ ਖੋਲਣੀ ਆ, ਅਸੀਂ ਵੀ ਖੋਲਣੀ ਆ ਹਜੇ, ਇਹ ਖੋਲ ਕੇ ਦੇਖਣੀ ਆ ਮੈਂ ਵੀ।
ਫਿਰ ਜੇ ਮੁੱਕੀ ਉੱਪਰ ਜਾਂ ਥੱਲੇ ਨੂੰ ਝੂਟਾ ਮਾਰੇ ਅੱਗੇ ਪਿੱਛੇ ਫਿਰ ਤਾਂ ਇਹ ਨਵੀਂ ਲੱਗੂ, ਫਿਰ ਆਊਟ ਆਈ, ਫਿਰ ਇਹ ਚ ਬਲ ਆਈ, ਜਾਂ ਮੁੱਕੀ ਕਈ ਵਾਰ ਆਊਟ ਲੱਗ ਜਾਂਦੀ ਹੈ।
ਹੂੰ ਹੂੰ ਬਲ ਪੈ ਜਾਂਦਾ ਫੇ। ਹੂੰ, ਚੱਲ ਇਹ ਤਾਂ ਹੈ, ਚੱਲ ਬਣ ਗਿਆ ਅੱਜ।
ਬਸ ਅੱਗੇ ਪਿੱਛੇ ਨੂੰ ਹੋਵੇ ਤਾਂ ਇਹਦੇ ਵਿੱਚ ਸਪੈਸਰ ਪੈ ਜਾਂਦਾ।
ਨਹੀਂ ਆਪਾਂ ਮੋਟਰ ਲਵਾ ਦੇਣੀ, ਮੋਟਰ ਵਧੀਆ ਲੱਗਦੀ ਹੈ ਮੈਨੂੰ, ਸ਼ੁਰੂ ਦੇ ਮੋਟਰ ਵਧੀਆ ਲੱਗਦੀ ਹੈ।
ਨਹੀਂ ਮੋਟਰ ਹੈਗੀ ਤਾਂ ਵਧੀਆ ਚੀਜ਼ ਹੈ ਜੀ, ਮੋਟਰ ਦਾ ਇਹਦੇ ਹੈਗਾ ਤਾਂ ਨਜ਼ਾਰਾ ਜੀ।
ਹਾਂ ਹਾਂ, ਚੱਲ ਫੇਰ ਕਰ ਕੁਲਵਿੰਦਰ ਬਾਈ, ਓਕੇ।
ਠੀਕ ਹੈ ਵੀਰ ਜੀ।
ਉਹ ਜੋਗੇ ਕਾਰੀਗਰ ਤਾਂ ਬਹੁਤ ਆ ਜਿਹੜਾ ਬਣਾ ਤਾ ਲੈ। ਹੈਂ, ਬਣਾਤੀ ਉਹ ਜੀ ਐ ਨਾ।
ਇਹ
ਹੂੰ, ਮੈਂ ਨਾ ਉਹ ਜੀ ਉਹ ਬਣਾਤੀ ਦੇਖ ਲਾ।
ਇਹ ਚ ਗੱਲ ਸੁਣਾ ਇਹ ਗੱਲ ਹੈ।
ਹਾਂ, ਇਹ ਚ ਬਾਪੂ ਜਿਹੜਾ ਵਿੱਚ ਬਰਮ ਵਾਲ ਘੁੰਮਦਾ ਨਾ, ਬਰਮ ਘੁੰਮਦਾ, ਉਹ ਇਹ ਚ ਲੱਗਣਾ ਉਰੇ, ਉਹ ਇੱਥੇ ਬੈਰਿੰਗ।
ਅੱਛਾ, ਹੂੰ, ਇੱਥੇ ਬੈਰਿੰਗ ਪਊਗਾ ਨਾ?
ਜਿੰਨ ਦੂਜੀਆਂ ਮਸ਼ੀਨਾਂ ਦੇ ਆਪਣੇ ਇਹਦੇ ਵਿੱਚ ਹੁੰਦਾ, ਇਹਦੇ ਉੱਪਰ ਹੀ ਆ ਬੈਰਿੰਗ।
ਅੱਛਾ, ਇਹ ਐਦਾਂ ਗੱਲ ਹੋਊ ਹੈਂ ਆਏ ਹੈ।
ਹੂੰ, ਦੂਏ ਲੋਟ ਦੂਏ ਲੋਟ ਬਾਪੂ। ਹਾਂ, ਬੈਰਿੰਗ ਬਾਹਰ ਆ ਜਾਣਾ। ਇਹ ਹੈ ਨਜ਼ਾਰਾ ਸਾਲਾ ਬੈਰਿੰਗ ਦਾ ਬਾਹਰ ਦਾ।
ਠੀਕ ਹੈ।
ਇਹ ਟੁੱਟ ਨਹੀਂ ਪਹਿਲਾਂ ਹੀ ਲੱਗਿਆ ਤਾਂ, ਪਹਿਲਾਂ ਟੁੱਟੀ ਹੋਈ ਦੀ ਟੰਗ ਜੀ ਨਾ, ਅੱਧੀ ਕੁ ਟੁੱਟੀ ਹੋਈ ਦੀ ਇੱਥੇ ਕਿਤੇ, ਥੱਲੇ ਵਾਲਾ ਪਾਸਾ ਹੈ ਨਹੀਂ ਤਾਂ।
ਨਹੀਂ, ਹੁਣੇ ਬਣਾ ਕੇ ਲੋਇਆ ਜਗਾੜ ਇਹ? ਅੱਛਾ ਅੱਛਾ। ਹੂੰ।
ਫੇ ਮੈਂ ਕਿਹਾ ਯਾਰ ਹੁਣ ਲਗਾਈ ਤਾਂ ਹੋਇਆ ਨਾ, ਕੋਈ ਦੋ ਚਾਰ ਘੰਟੇ ਉੱਥੇ ਲੇਟ ਤੁਰ ਪਾਂਗੇ।
ਨਹੀਂ ਨਹੀਂ, ਵਧੀਆ। ਹੂੰ।
NINDER ਵੀਰ ਜੀ, ਇੱਕ ਆਹ ਪੱਤੀਆਂ ਲਿਆ
ਹਾਂਜੀ,
ਐਂਗਲ ਹੀ ਲਾ ਦੇਣੀ ਆ ਉਹਦੇ।
ਦਿਓ ਜੀ।
ਪੱਤੀਆਂ ਕਿਹੜੀ ਕਿੰਨੇ ਕਿੰਨੀ ਲਿਆ ਕੇ ਦੇਵਾਂ,
ਹਾਂ ਜੀ, ਇਹਨਾਂ ਵਾਸਤੇ ਪੱਤੀ ਦੋ ਇੰਚੀ ਡੇਢ ਸੌ ਦੀ ਲਿਆ ਦਿਓ।
ਕਿੰਨੀ ਲਿਆ ਕੇ ਦੇਵਾਂ, ਕਿੰਨੀ?
ਇਹ ਤੁਹਾਡੀ ਲੱਗੂ ਜੀ ਚੌਂਤੀ, ਤਿੰਨ ਫੁੱਟ ਦੀ ਪੱਤੀ ਲੱਗਦੀ ਹੈ ਇੱਕ,
ਇੱਕ ਤਿੰਨ ਤਿੰਨ ਛੇ ਛੇ ਬਾਰਾਂ।
ਬਾਰਾਂ ਫੁੱਟ ਦੀ ਪੱਤੀ ਲਿਆ ਦਿਓ।
ਠੀਕ ਆ, ਲਿਆ ਦਿੰਦਾ।
ਦੋ ਡੇਢ ਦੀ।
ਠੀਕ, ਦੋ ਡੇਢ ਦੀ।
ਹਾਂ ਜੀ।
ਠੀਕ ਹੈ ਜੀ।
ਪਈ ਵੀ ਆ ਦੋ ਡੇਢ ਦੀ ਉੱਥੇ ਤੇ ਪਈ ਆਹ ਲਾ ਦੇਣੀ ਐਂਗਲ ਉੱਥੇ ਦੋਨੇ ਪਾਸੇ।
ਕਿੱਥੇ? ਚੱਲ ਲਾ ਦੇ, ਦੇਖ ਕੇ ਤੂੰ ਹੀ ਲਾ ਦੇ। ਮੈਂ ਕਹਿੰਦਾ ਫੋਰਮੈਨ
ਇੱਥੇ ਉਹ ਕਰੰਟ ਕਿੱਥੋਂ ਲਾਉਣਾ, ਦੋਨੇ ਪਾਸੇ ਲਾ ਦੇਣੀ।
ਕਰੰਟ ਲਾ ਲੈਂਦੇ ਕਿਤੇ।
ਹੂੰ ਇਹਦੇ ਗੱਭੇ ਤੇ ਦੋ ਕਰਕੇ।
ਲਓ ਜੀ ਬਾਈ, ਕੰਮਕਾਰ ਹੋ ਗਿਆ ਸੇਵਕ ਕੋਲ ਦਾ ਰੈਡੀ, ਬਾਕੀ ਹੋ ਗਈਆਂ ਤਿਆਰੀਆਂ ਪੂਰੀਆਂ, ਤੁਰਨ ਦੀਆਂ ਹੀ ਤਿਆਰੀਆਂ ਹੋ ਗਈਆਂ ਹੁਣ ਤਾਂ। ਮੰਨ ਲਓ ਰਾਤ ਤੁਰਨਾ ਤਾਂ ਰਾਤ ਮਾੜਾ ਮੋਟਾ ਸਮਾਨ ਸਮੂਨ ਕਰਦੇ ਕਰਾਉਂਦੇ ਬਾਰਾਂ ਇੱਕ ਵੱਜ ਗਿਆ। ਮੈਂ ਕਿਹਾ ਯਾਰ ਫਿਰ ਹਨਾ ਇੱਥੇ ਤੇ ਜੇ ਸੌ ਡੇਢ ਸੌ ਕਿਲੋਮੀਟਰ ਜਾ ਕੇ ਫੇਰ ਪੈ ਗਏ, ਫੇਰ ਕੋਈ ਫਾਇਦਾ ਨਹੀਂ। ਬਾਕੀ ਆ ਬਣਾ ਲਈ, ਪਾ ਲਿਆ ਕਟਰ ਮਗਰ। ਰਾਤ ਤਾਂ ਹੁੱਕਾ ਹੱਕ ਵੀ ਐਨ ਚੰਗੀ ਬਣਾਤੀ ਬਈ ਮੁੰਡੇ ਨੇ, ਗੁਰਵਿੰਦਰ ਫੋਰਮੈਨ ਨੇ ਸਾਡੇ ਨੇ ਬਣਾਈ ਤਾਂ, ਪਰ ਆਪੇ ਆ ਉਹਨੇ ਮਨ ਕਹਿੰਦਾ ਵੀ ਹੁੱਕ ਨਾ ਹਿੱਲ, ਮੂੰਹ ਨਾ ਅੱਡ ਗਈ। ਆ ਦੇਖੋ ਪੱਤੀਆਂ ਲਾਤੀਆਂ, ਇੱਧਰ ਵੀ ਲਾਤੀਆਂ, ਇੱਧਰ ਵੀ ਲਾਤੀਆਂ। ਬਾਕੀ ਆਪਾਂ ਨੇ ਵੀ ਕਸਰ ਨਹੀਂ ਛੱਡੀ, ਸਪੈਸਰ ਪਾ ਕੇ ਥੱਲੇ ਨਾ ਜਿੰਨੀ ਕੁ ਢਿੱਲ ਦੀ ਪਹਿਲਾਂ ਇਹ ਢਿੱਲ ਜਿੰਨੀ ਕੁ ਰਹੂਗੀ ਨਾ ਥੱਲੇ ਪੱਤੀ ਉਨੀ ਕੁ ਨੱਪਦੀ ਆ, ਉਹ ਵੀ ਫਿਰ ਰੋਕ ਕੇ ਰੱਖਦੀ ਆ। ਬਾਕੀ ਇਹਦੀ ਚੈਨਲ ਜੀ ਦੀ ਜਿਹੜੀ ਹੈ ਨਾ ਚੈਨਰੀ ਜੀ ਪੱਤੀ ਜੀ, ਇਹ ਵੀ ਬਈ ਨਵੀਂ ਬਣਾ ਕੇ ਰਾਤ ਐਨ ਬਰਮ ਦਾ ਕੰਮ ਵੀ ਐਨ ਕਰਕੇ ਟਿਪ ਟੌਪ। ਹੁਣ ਮੋਟਰ ਦੀ ਤਾਂ ਬਾਈ ਵਾਰੀ ਇਹਦੀ ਆਈ ਨਹੀਂ, ਹੁਣ ਗਾਹਾਂ ਨੂੰ ਲਵਾ ਦਾਂਗੇ ਨਾ। ਆਹ ਪਾ ਤੇ ਜੀ ਥ੍ਰੈਸ਼ਰ ਬਾਸਕਟ। ਰਾਤ ਇਹਨਾਂ ਚੀਜ਼ਾਂ ਨੇ ਟਾਈਮ ਲੈ ਲਿਆ, ਛੋਟੀ ਛੋਟੀਆਂ ਨੇ ਪੱਤੀਆਂ ਪੁੱਤੀਆਂ ਬਣਾ ਕੇ ਐਨ ਫਿੱਟ ਫਿਟਿੰਗ ਕਰੀ ਜਾਂਦੇ ਇਹਨਾਂ ਦੀ। ਫੇਰ ਹਨੇਰਾ ਨੂਰਾ ਹੋ ਗਿਆ, ਉਹਦੇ ਕਰਕੇ ਮੈਂ ਕਿਹਾ ਵੀ ਨਹੀਂ ਹੁਣ ਤੁਰੋ ਨਾ, ਕੱਲ੍ਹ ਨੂੰ ਦੇਖਾਂਗੇ ਹੁਣ। ਬਾਕੀ ਉਧਰ ਬਾਪੂ ਵਾਲੀ ਕਰਤਾਰ ਨੂੰ ਲੱਗਿਆ ਕਟਰ ਪਾਉਣ, ਮਸ਼ੀਨ ਆਪਣੇ ਵਾਲੀ ਤਾਂ ਹਜੇ ਅੰਦਰ ਆ, ਉਹਨੂੰ ਪਾ ਕੇ ਕਟਰ ਉਧਰ ਲੱਗਿਆ ਰੈਡੀ ਕਰਨਾ। ਬਾਕੀ ਆਪਣੇ ਵਾਲੀ ਤਾਂ ਬਾਈ ਮੈਂ ਕਹਿੰਦਾ ਕੰਮ ਮੇਰਾ ਸਲਾਹ ਬਣ ਗਈ ਦੀ ਕੱਲ ਵੀ ਪੂਰੇ ਨੂੰ ਪੇਂਟ ਕਰਾ ਦਈਏ ਹਨਾ। ਸੇਵਕ ਬਾਈ ਦਾ ਕੰਮ ਦੇਖ ਕੇ ਵੀ ਯਾਰ ਪੇਂਟਰ ਦਾ ਮੁੰਡਾ ਇਹ ਇੰਨਾ ਸਰਾ ਰੰਗ ਲਾਉਂਦਾ, ਉਹਨੇ ਰਿਮਾਂ ਦਾ ਰੰਗ ਕਰਿਆ ਬਾਈ, ਦੇਖ ਲਓ ਤੁਸੀਂ। ਨਹੀਂ ਨਾ ਪੁਰਾਣੇ ਰਿਮ ਤੇ ਅਗਲਾ ਕਹਿੰਦਾ ਨਹੀਂ ਯਾਰ ਗੱਲਬਾਤ ਨਹੀਂ, ਕਹਿੰਦਾ ਬਾਈ ਚਿੰਤਾ ਨਾ ਕਰ, ਨਵੇਂ ਵਾਂਗੂ ਬਣਾ ਕੇ ਛੱਡੂੰਗਾ। ਬਾਕੀ ਟਾਇਰ ਰਹਿ ਗਏ ਆਪਣਾ ਚੜਾਉਣ ਤੇ, ਸਕੰਜਾ ਸਕੁੰਜਾ ਦਾ ਪਾ ਲਿਆ, ਮੋਟਰਸਾਈਕਲ ਰਹਿ ਗਿਆ ਚੜਾਉਣ ਤੇ। ਬਾਕੀ ਹਨੇਰਾ ਹੋ ਗਿਆ ਤਾਂ ਰਾਤ, ਮੈਂ ਕਿਹਾ ਵੀ ਉਹ ਛੱਡ ਪਰੇ ਹਨਾ। ਫੇਰ ਆ ਲਓ ਜੀ ਰੈਡੀ ਆ ਕੰਬਾਈਨ। ਬਾਕੀ ਹੁਣ ਤਾਂ ਸੈਲਫੇ ਮਾਰਨੀ ਆ। ਬਾਕੀ ਰਿਮਾਂ ਰੁਮਾਂ ਨੂੰ ਰੰਗ ਕਰਕੇ ਗੁੱਲੀਆਂ ਜਿਹੀਆਂ ਰਾਤ ਮੈਂ ਕਾਲੀਆਂ ਕਰਤੀਆਂ ਬੈਠੇ ਬੈਠੇ ਨੇ ਹੋਈਆਂ ਤਾਂ, ਪਰ ਇੱਕ ਸਾਈਡ ਦੀਆਂ ਹੀ ਆ ਹਜੇ, ਇੱਧਰ ਦੀਆਂ ਹੀ ਹੋਈਆਂ, ਪਰਲੇ ਪਾਸੇ ਰਹਿੰਦੀਆਂ। ਮੈਂ ਕਿਹਾ ਚੱਲ ਵਧੀਆ ਲੱਗਦੀਆਂ ਗੁੱਲੀਆਂ ਕਾਲੀਆਂ ਕਰੀਆਂ ਹੋਈਆਂ ਇਹ ਵੀ। ਬਾਕੀ ਵੀ ਸਕੰਜਾ ਸਕੁੰਜਾ ਪਾਇਆ ਰਾਤ, ਇਹਨੇ ਟਾਈਮ ਲੈ ਲਿਆ, ਨੌ ਦਸ ਵੱਜ ਗਏ ਇਹਨੂੰ ਪਾਉਂਦੇ ਪਾਉਂਦੇ ਨੂੰ ਇਹ। ਬਾਕੀ ਫਿੱਟ ਆ ਗਿਆ ਪੂਰਾ ਆਪਣੇ ਸਕੰਜਾ ਨਹੀਂ ਮੰਨ ਲਓ ਥੋੜੀ ਜਿਹੀ ਪੱਤੀ ਮੋੜਨੀ ਪਈ ਆ ਮੜੀ ਜੀ ਆ, ਬਾਕੀ ਤਾਂ ਐਨ ਓਕੇ ਹੀ ਆ ਰਿਪੋਰਟ।
ਬਹੁਤ ਸੋਹਣਾ ਹਨਾ, ਕਿਹੜਾ ਬਚੇ ਹੀ ਆ ਨਹੀਂ ਵੀਹ ਬਾਈ ਹਜ਼ਾਰ ਰੁਪਇਆ ਬਾਈ ਸ਼ਿਕੰਜੇ ਤੇ ਲੱਗਣਾ ਦਾ ਇਕੱਲਾ। ਹੁਣ ਸਾਰਾ ਕੁਛ ਵੀਹ ਬਾਈ ਹਜ਼ਾਰ ਚ ਲੈ, ਜਿੰਨਾ ਸਮਾਨ ਆਇਆ ਤੁਸੀਂ ਦੇਖਿਆ ਹੀ ਆ। ਬਾਕੀ ਹੁਣ ਇਹਦੀ ਮਾੜੀ ਪੱਤੀ ਟੁੱਟ ਗਈ ਇੱਕ, ਆਹ ਟੁੱਟ ਗਈ, ਰਾਤ ਸੱਟ ਮਾਰਦੇ ਨੇ, ਸੱਟ ਮਾਰ ਕੇ ਪਾਇਆ ਯਾਰ, ਆਹ ਪੱਤੀ ਜਿਹੀ ਟੁੱਟ ਗਈ ਤੇ ਮੈਂ ਕਿਹਾ ਚੱਲ ਹੁਣ ਟਾਂਕਾ ਟੂੰਕਾ ਲਾ ਕੇ ਫੇਰ ਪਾਉਂਦੇ ਆ ਟਾਇਰ ਇਹ 'ਚ। ਬਾਕੀ ਪਾਰਛਾ ਪੂਰਛਾ ਜਿਹਾ ਬਣਾਤਾ। ਮੀਂਹ ਹੁਣ ਠੀਕ ਆ ਬਾਈ, ਮੌਸਮ ਉਰੇ ਵੀ ਖੁੱਲ ਗਿਆ, ਉੱਧਰ ਵੀ ਖੁੱਲ ਗਿਆ। ਹੁਣ ਰਾਤ ਵੀ ਫੋਨ ਆਇਆ ਤਾਂ ਆਪਣੇ ਬੰਦਿਆਂ ਦਾ, ਉੱਧਰ ਮਸ਼ੀਨ ਗਈ ਜਿਹੜੇ ਗੁਰੀ ਨੂੰ ਮਸ਼ੀਨ ਦਵਾਈ ਤੇ ਪਤਾ ਧਾਲੀ ਵਾਲ ਨੂੰ ਮੁੰਡੇ ਨੂੰ ਉਹਦੀ ਮਸ਼ੀਨ ਗਈ ਹੋਈ ਆ ਨਾ, ਉਹ ਮਸ਼ੀਨ ਵੀ ਕੱਲ ਚੱਲੀ ਆ, ਉਹਨੇ ਪੰਜ ਕਿੱਲੇ ਵੱਢਿਆ, ਕਹਿੰਦਾ ਵੀ ਖਿੱਚ ਕੇ ਆ ਜਾ ਹੁਣ। ਅੱਜ ਬਾਈ ਹੁਣ ਚੱਲ ਪਏ, ਹੁਣ ਖੜਨਾ ਨਹੀਂ ਹੈਗਾ ਆਪਾਂ। ਹੁਣ ਮੰਨ ਲਓ ਜਿੱਥੇ ਆਪਾਂ ਜਾਣਾ ਹੈ ਨਾ, ਉੱਥੇ ਹੀ ਜਾ ਕੇ ਖੜਾਂਗੇ, ਨਹੀਂ ਹੋਰ ਕਿਤੇ ਨਹੀਂ ਖੜਨਾ। ਹੁਣ ਮੈਂ ਰੋਟੀ ਪਾਣੀ ਉਹ ਖਾਵਾਂਗੇ, ਬੰਦੇ ਡਬਲ ਡਬਲ ਹੈਗੇ ਆ ਵੀ ਦੱਬੀ ਚੱਲੋ ਕਿੱਲੀ। ਬਾਕੀ ਇੱਕ ਆਪਣਾ ਬੰਦਾ ਚਲੇ ਗਿਆ ਵੀ ਕਹਿੰਦਾ ਮੈਂ ਬਾਈ ਤਰੀਕ ਆ ਮੇਰੀ, ਮੈਂ ਪਰਸੋਂ ਨੂੰ ਚੜੂੰਗਾ ਟ੍ਰੇਨ, ਦੇਖਦੇ ਹਾਂ ਹੁਣ ਬਾਕੀ ਮੌਜ ਆ ਉਹਦੀ ਹੈ ਨਾ, ਜਿਹੜਾ ਚੜ ਗਿਆ ਠੀਕ ਆ, ਨਹੀਂ ਫਿਰ ਬੰਦਾ ਬਾਈ ਕਰਾਂਗੇ ਹੋਰ ਕੋਈ ਹੱਲ। ਬੰਦੇ ਤਾਂ ਬਹੁਤ ਆ ਬਾਈ, ਹੁਣ ਤਾਂ ਮੈਂ ਕਹਿੰਦਾ ਇੰਨੇ ਫੋਨ ਆਉਂਦੇ ਬਾਈ ਯਾਰ ਅਸੀਂ ਆ ਜੰਨੇ ਬਾਈ, ਅਸੀਂ ਆ ਜੰਨੇ ਆ। ਬਾਕੀ ਦੇਖਦੇ ਟਾਈਮ ਦਾ ਹਿਸਾਬ ਕਿਤਾਬ ਆ ਨਾ, ਜੋ ਵੀ ਹੋਇਆ ਉਹਦੇ ਹਿਸਾਬ ਨਾਲ ਕਰ ਲਾਂਗੇ। ਬਾਕੀ ਸੇਵਕ ਬਾਈ ਦਾ ਕੰਮ ਬਾਈ ਟਿਪ ਟੌਪ ਆ, ਇੱਥੇ ਆਵੇ ਬੰਦਾ ਖੁੱਲੇ ਦਿਲ ਗੱਲ, ਖੁੱਲੇ ਟਾਈਮ ਗੱਲ, ਵੀ ਮੰਨ ਲਓ ਜਿਵੇਂ ਆਪਣਾ ਸੀਜ਼ਨ ਮੁੱਕ ਗਿਆ ਨਾ, ਜਦੇ ਮਸ਼ੀਨ ਖੜਾ ਕੇ ਜਾਓ, ਜਦੇ ਨਾਲ ਦੀ ਨਾਲ ਤਿਆਰ ਕਰਾ ਕੇ ਲੈ ਜਾਓ। ਵੀ ਹੁਣ ਜਿਵੇਂ ਸੀਜ਼ਨ ਆ ਗਿਆ, ਹੁਣ ਅਸੀਂ ਵੀ ਸੀਜ਼ਨ ਦੇ ਵਿੱਚ ਲਿਆਏ ਬਾਈ, ਉਹਨੇ ਪਹਿਲਾਂ ਮਸ਼ੀਨਾਂ ਫੜੀਆਂ ਹੋਈਆਂ, ਆਹ ਖੜੀ ਇੱਧਰ ਇੱਕ, ਉੱਧਰ ਖੜੀਆਂ ਪਿੱਛੇ ਦੋ ਚਾਰ ਪੰਜ ਮਸ਼ੀਨਾਂ, ਫਿਰ ਨਾ ਉਹਨੂੰ ਵੀ ਜ਼ੋਰ ਨਹੀਂ ਪਾ ਸਕਦੇ ਨਾ। ਕੱਲ ਫਿਰ ਆਪੇ ਤਿਆਰ ਚੱਕੇ ਤੇ ਹੁੱਕ ਕਰਤਾਰ ਦੀ ਹੁੱਕ ਤੜ ਗਈ ਤੀ, ਉਹ ਵੀ ਫਿਰ ਆਪੇ ਕਰੀ। ਹੋਰ ਵੀ ਮਾੜਾ ਮੋਟਾ ਕੰਮ ਕਾਰ ਤਾਂ ਆਪਣੇ ਵਾਲੀ ਮਸ਼ੀਨ ਦਾ ਇਹ ਵੀ ਆਪੇ ਕਰ ਕਰ ਕੇ ਚਲਾ ਲਿਆ। ਚਲੋ ਠੀਕ ਹੈ ਜੀ, ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ। ਕਰਲੀਆਂ ਤਿਆਰੀਆਂ ਜਾਣ ਦੀਆਂ ਤਾਂ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਬਹੁਤ ਧੰਨਵਾਦ ਜੀ ਸਾਰਿਆਂ ਦਾ।